ਤੁਸੀਂ ਐਤਕੀ ਕਿਉਂ ਨਹੀਂ ਖੜੇ ਹੋਏ?
ਸਭ ਨੂੰ ਮੌਕਾ ਮਿਲਣਾ ਚਾਹੀਦਾ। ਜੇ ਇੱਕੋ ਬੰਦਾ ਬਾਰ-ਬਾਰ ਖੜਾ ਹੁੰਦਾ ਬੰਦਾ, ਉਹਦੇ 'ਚ ਵੀ ਲੋਕ ਭੈੜਾ ਲੱਗਦਾ।
ਹੂੰ ਇੰਨੇ ਸਮੇਂ ਦੇ ਵਿੱਚ ਇੰਨੇ ਕੰਮ ਕਰਾ ਗਏ, ਲੱਗਦਾ ਨਹੀਂ ਵੀ ਹਜੇ ਸਮਾਂ ਥੋੜਾ ਹੋਰ ਘੱਟ ਸੀਗਾ, ਹੋਰ ਵੱਧ ਜਾਣਾ ਚਾਹੀਦਾ ਸੀ, ਹੋਰ ਵੀ ਕੰਮ ਕਰਾਉਣੇ ਸੀਗੇ?
ਕੰਮ ਤਾਂ ਬਹੁਤ ਪੈਂਦੀਆਂ, ਪਰ ਇੱਕ ਤਾਂ ਮੈਂ ਗਲੀਆਂ ਨਾਲੀਆਂ 'ਚ ਬਿਲਕੁਲ ਨਹੀਂ ਪਿਆ।
ਹੂੰ
ਕਿਉਂ ਜੋ ਗਲੀਆਂ ਬਣਾਉਣੀਆਂ ਨੇ, ਇਹਦੇ ਵਿੱਚ Sarpanch ਨੂੰ ਪੈਸੇ ਨਜਾਇਜ਼ ਬਣਦੇ ਨੇ।
ਵਿਕਾਸ ਕਿਵੇਂ ਦੇਖਦੇ ਹੋ ਪਿੰਡ ਦੇ ਵਿੱਚ?
ਵਿਕਾਸ ਪਹਿਲਾਂ ਤਾਂ ਕੁਝ ਹੋਇਆ ਨਹੀਂ, ਐਤਕੀ ਜ਼ਰੂਰ ਹੋਇਆ ਪੰਜ ਸਾਲਾਂ।
ਆ ਪਿੰਡ ਦੇ ਵਿੱਚ ਖੇਡ ਗਰਾਊਂਡ ਦੀ ਤੁਸੀਂ ਗੱਲ ਦੱਸੀ ਸੀ ਵੀ ਖੇਡ ਗਰਾਊਂਡ ਵੀ ਬਣਾਏ ਹੋਏ ਨੇਗੇ।
ਓਪਨ ਜਿਮ ਤੇ ਚਿਲਡਰਨ ਪਾਰਕ ਬਣਾਏ ਹੋਣ ਜੀ।
ਹੂੰ
ਉਹਦੇ ਵਿੱਚ ਇਹ ਹੈ ਵੀ ਮੈਂ ਪੱਕਾ ਰੱਖਿਆ ਵੀ ਦਿਨ ਛਿਪਣ ਤੋਂ ਬਾਅਦ ਗਰਮੀ ਜਾਂ ਸਰਦੀ ਹੈ, ਉਸ ਤੋਂ ਬਾਅਦ ਸਿਰਫ ਬੀਬੀਆਂ ਆਉਣਗੀਆਂ, ਬੰਦਾ ਕੋਈ ਨਹੀਂ ਬੈਠੂਗਾ ਉਹਦੇ 'ਚ।
ਹੂੰ ਹੂੰ
ਪੰਜਾਬ ਦਾ ਫਰਕ ਹੀ ਫਰਕ ਹੈ ਜੀ। ਜੇ ਤਾਂ ਕੋਈ ਸਰਬਸੰਮਤੀ ਨਾਲ ਚੁਣਦੇ ਆ, ਉਹ ਕਹਿੰਦਾ ਜੀ ਸੱਠ ਲੱਖ ਦੇ ਕੇ ਜਿੱਤ ਗਿਆ, ਉਹ ਕੀ ਕੰਮ ਕਰਾ ਲੈਣਗੇ ਉਹ ਸੱਠ ਲੱਖ ਆ?
ਹੂੰ
ਫਿਰ ਉਹ ਕਹਿਣਗੇ ਜੀ ਇਹ ਖਾ ਗਿਆ, ਫਿਰ ਉਹ ਕਰੂਗਾ ਕੀ?
ਹੂੰ ਹੂੰ
ਸੱਠ ਲੱਖ ਉਹਨੇ ਪਹਿਲਾਂ ਲਾਤਾ। ਤਾਂ ਬ- ਮੁਸ਼ਕਲਾਂ ਤਾਂ ਸਾਰੀਆਂ ਹੱਲ ਹੁੰਦੀਆਂ ਨਹੀਂ ਹੁੰਦੀਆਂ ਜੀ, ਰਹੀ ਜਾਂਦੇ ਆ, ਫਿਰ ਵੀ ਕੰਮ ਬਹੁਤ ਵਧੀਆ ਹੋਇਆ।
ਹੂੰ ਹੂੰ ਠੀਕ। ਪੰਚਾਇਤੀ ਫੰਡ ਤਾਂ ਜੋ ਆਂਦਾ ਆਂਦਾ ਹੈ, ਪੱਲੋਂ ਵੀ ਜੇਬ ਚੋਂ ਗਏ ਨੇ ਪੈਸੇ।
ਢਾਈ ਲੱਖ ਆ ਜੀ ਮੇਰੇ ਚੋਂ।
ਪਹਿਲਾਂ ਵਾਲੇ ਕੰਮ ਤੋਂ ਸਹਿਮਤ ਹੋਗੇ? ਵਧੀਆ ਹੋਇਆ ਗਿਆ ਜਿਹੜੇ ਪਹਿਲਾਂ ਵਾਲੇ Sarpanch ਜੀ ਨੇ ਕੀਤੇ ਨੇ?
ਹਾਂਜੀ, ਸਾਡੇ ਪਹਿਲਾਂ ਪੰਜ ਸਾਲਾਂ 'ਚ ਪਿੰਡ ਦਾ ਬਹੁਤ ਵਿਕਾਸ ਹੋਇਆ।
ਇਹ ਫਿਰ ਜਿਹੜੀ ਉਹ sarpanchi ਸੀਗੀ, ਉਹ ਪਾਰਟੀਬਾਜ਼ੀ ਦੇ ਵਿੱਚ ਸੀ ਜਾਂ ਪਾਰਟੀਬਾਜ਼ੀ ਤੋਂ ਉੱਠ ਕੇ ਸੀ?
ਆਪ ਦੀ ਸਰਕਾਰ ਚੱਲ ਰਹੀ ਹੈ ਤਾਂ ਆਪ ਦਾ Sarpanch ਥੋੜੀ ਬਣ ਜਾਊਗਾ।
ਹੂੰ ਜਿਹੜੇ Sarpanch ਹੁਣ ਤਾਂ ਖਰੀਦੇ ਵੀ ਜਾ ਰਹੇ ਨੇਗੇ।
ਚੰਦ ਹਾਂਜੀ, ਖਰੀਦੀ ਵੀ ਜਾ ਰਹੇ। ਹੁਣ ਭਾਜਪਾ ਵਾਲਿਆਂ ਨੇ ਦੋ ਕਰੋੜ ਰੁਪਏ ਦਿੱਤੀ ਹੈ ਬੋਲੀ ਜੀ, ਉਹ ਉਹ ਪਹਿਲੀ ਗੱਲ 'ਚ ਹਾਰ ਪਾ ਹਾਰ ਪਾ ਲੈਂਦਾ ਹੈਗਾ।
ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ Noor Varjot ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਪਿੰਡੋ ਪਿੰਡੀ। ਸੋ ਅੱਜ ਜਿਹੜੇ ਮੈਂ ਤੁਹਾਨੂੰ ਪਿੰਡ ਦੇ ਵਿੱਚ ਲੈ ਕੇ ਆਈ ਹਾਂ ਤਾਂ ਤੁਸੀਂ ਅਹ, ਤੁਹਾਨੂੰ ਦੱਸਦਾ ਕਿ bathinda ਤੋਂ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈਂਦਾ ਹੈ, ਜਿਹਦਾ ਨਾਂ ਹੈ ਜੀ ਨਰੂਆਣਾ। ਨਰੂਆਣਾ ਇਸ ਗੱਲ ਕਰਕੇ ਫੇਮਸ ਹੋ ਕਿ ਇੱਥੇ ਲਾਇਸੈਂਸ ਬਣਦੇ ਨੇ, ਉਹ ਨਹੀਂ ਜਿਹੜੇ ਤੁਸੀਂ ਸੋਚ ਰਹੇ ਹੋ, ਇਹ ਦੂਜੇ ਬਣਦੇ ਨੇ ਜਿਹੜੇ ਮੋਟਰਸਾਈਕਲ, ਗੱਡੀਆਂ, ਟਰੱਕਾਂ ਦੇ ਅਸੀਂ ਬਣਾਉਂਦੇ ਆ। ਸੋ ਦੋਸਤੋ, ਅਸੀਂ ਅੱਜ ਤੁਹਾਨੂੰ ਇਸ ਪਿੰਡ ਦੇ ਵਿੱਚ ਲੈ ਕੇ ਆਏ ਹਾਂ, ਤੁਹਾਨੂੰ ਪਿੰਡ ਦਾ ਮਾਹੌਲ ਦਿਖਾਵਾਂਗੇ। ਸੋ ਦੇਖਣ ਦੇ ਵਿੱਚ ਬਹੁਤ ਹੀ ਸੋਹਣਾ ਇਹ ਪਿੰਡ ਲੱਗ ਰਿਹਾ, ਐਂ ਲੱਗਦਾ ਕਿ Sarpanch ਨੇ ਪੂਰਾ ਕੰਮ ਜਿਹੜਾ ਕਰਾਇਆ ਹੋਵੇ। ਸੋ ਆਓ ਆਪਾਂ ਦੇਖਦੇ ਹਾਂ ਤੇ ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਕਿ ਕੀ ਪਿੰਡ ਦਾ ਵਿਕਾਸ ਹੋਇਆ ਹੈ, ਕਿ ਕੀ ਅੱਗੇ ਹੋਣਾ ਤੇ sarpanchi ਨੂੰ ਲੈ ਕੇ ਪਿੰਡ ਦੇ ਲੋਕ ਕੀ ਸੋਚਦੇ ਨੇ। ਲੋ ਜੀ, ਪਹੁੰਚ ਚੁੱਕੇ ਹਾਂ ਪਿੰਡ ਦੀ ਸੱਥ ਦੇ ਵਿੱਚ। ਤੁਸੀਂ ਵੇਖੋ ਕਿ ਅ, ਪਾਰਕ ਦੇ ਵਿੱਚ ਬਹੁਤ ਸੋਹਣਾ ਮਾਹੌਲ ਬਣਿਆ ਹੋਇਆ ਹੈਗਾ, ਤਾਂ ਇਹ ਲੱਗਦਾ ਵੀ ਪਿੰਡ ਦੇ ਵਿੱਚ ਸ਼ਾਇਦ ਕੰਮ ਕੀਤੇ ਹੋਏ ਨੇ। ਸੋ ਕਿੰਨੇ ਕੁ ਕੰਮ ਕੀਤੇ ਆ ਜਾਂ ਕਿਹੜੇ ਹੋਣ ਵਾਲੇ ਆ, ਉਹ ਤਾਂ ਹੁਣ ਪਿੰਡ ਵਾਲੇ ਹੀ ਦੱਸਣਗੇ। ਤਾਂ ਅਸੀਂ ਪਹੁੰਚੇ ਹਾਂ ਜੀ। ਅ, ਸਤਿ ਸ਼੍ਰੀ ਅਕਾਲ ਜੀ, ਪਿੰਡ ਦੇ ਮੌਤਬਾਰ ਬੰਦੇ ਸਾਰੇ ਬੈਠੇ ਨੇਗੇ। ਠੀਕ ਠਾਕ ਹੋ ਜੀ ਸਾਰੇ ਜਾਣੇ?
ਹਾਂਜੀ, ਠੀਕ ਠਾਕ ਹੈ ਜੀ।
ਅੱਛਾ, ਕੀ ਚਰਚਾਵਾਂ ਚੱਲ ਰਹੀਆਂ ਸੀ ਫਿਰ?
ਚਰਚਾਵਾਂ ਤਾਂ ਹੁਣ ਇਲੈਕਸ਼ਨ ਚੱਲ ਰਿਹਾ ਜੀ।
ਅੱਛਾ।
ਹਾਂਜੀ ਹਾਂਜੀ।
ਤੇ ਕੀ ਸੋਚ ਰਹੇ ਹੋਗੇ ਫਿਰ ਐਤਕੀ ਕੀ ਬਣਾਉਣਾ ਐਤਕੀ? Sarpanch ਦੇ ਕੰਮ ਕਿੰਨੇ ਕੁ ਹੋਏ ਨੇ ਪਿੰਡ ਦੇ ਵਿੱਚ?
ਪਿੰਡ ਦੇ ਪੁਰਾਣੇ Sarpanch ਨੇ ਤਾਂ ਬਹੁਤ ਵਧੀਆ ਕੰਮ ਕੀਤੇ ਆ ਜੀ।
ਅੱਛਾ।
ਹਾਂ, ਹੁਣ ਨਵਾਂ Sarpanch ਵੀ ਕੋਈ ਐਸ ਇਹੋ ਜਿਹਾ Sarpanch ਬਣੇ ਜਿਹੜਾ ਕਿ ਅੱਗੇ ਪੰਜ ਸਾਲ ਵਧੀਆ ਕੰਮ ਕਰੇ ਜੀ।
ਠੀਕ ਹੈ। ਵੀ ਜਿਵੇਂ ਆਪਾਂ ਸੱਥ ਦੇ ਵਿੱਚ ਬਹਿ ਕੇ ਤੁਸੀਂ ਚਰਚਾ ਕਰ ਰਹੇ ਹੋ ਵੀ ਅ, ਪੁਰਾਣੇ ਚਿਹਰੇ ਨੂੰ ਮੌਕਾ ਦੇਣਾ ਚਾਹੀਦਾ ਹੈ ਜਾਂ ਮਤਲਬ ਉਹ ਨਵਾਂ ਚਿਹਰਾ ਆਉਣਾ ਚਾਹੀਦਾ ਹੈਗਾ, ਕੋਈ ਗੱਲਬਾਤ ਤਾਂ ਚੱਲਦੀ ਹੋਊਗੀ?
ਪੁਰਾਣੇ ਚਿਹਰੇ ਨੂੰ ਵੀ ਠੀਕ ਹੈ ਜੀ, ਉਹਨੂੰ ਵੀ ਮੌਕਾ ਪੰਜ ਸਾਲ ਹੋਰ ਮਿਲ ਜਾਂਦਾ ਤਾਂ ਚੰਗਾ ਸੀਗਾ ਜੀ।
ਅੱਛਾ।
ਹਾਂਜੀ।
ਠੀਕ ਹੈ।
ਅਤੇ ਬਾਕੀ ਹੁਣ ਨਵੇਂ ਚਿਹਰੇ ਵੀ ਉੱਠ ਰਹੇ ਆ ਜੀ, ਮੁੰਡੇ ਹੋਰ ਵੀ ਕੰਮ ਕਰਨ ਵਾਲੇ ਹੈਗੇ ਵੈਸੇ, ਉਹ ਵੀ ਕੰਮ ਕਰਨਗੇ ਜੀ।
ਹੂੰ ਹੂੰ। ਅੱਛਾ ਅੱਛਾ।
ਹਾਂਜੀ।
ਠੀਕ ਹੈ। ਹੋਰ ਬਾਪੂ ਜੀ ਠੀਕ ਠਾਕ ਹੋ?
ਠੀਕ ਹੈ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚ। ਤੇ ਮੈਂ ਕਿਹਾ ਪਿੰਡ ਦਾ ਮਾਹੌਲ ਬੜਾ ਸੋਹਣਾ ਲੱਗ ਰਿਹਾ ਹੈਗਾ, ਪਾਰਕ 'ਚ ਆ ਜਾਂਦੇ ਹੋ ਹੈ?
ਹਾਂਜੀ, ਬਹੁਤ ਸੋਹਣਾ ਜੀ, ਜੇ ਆਸੇ ਪਾਸੇ ਵੀ ਦਿਓ ਗੇੜਾ ਫੇਰ ਵੀ ਸੋਹਣਾ ਮਾਹੌਲ ਪਿੰਡ ਦਾ। ਆ ਬਹੁਤ ਵਧੀਆ ਪਾਰਕ ਬਣੇ ਹੋਏ ਨੇ, ਪੰਚਾਇਤ ਘਰ ਬਹੁਤ ਵਧੀਆ ਬਣ ਗਿਆ ਸਾਡਾ।
ਅੱਛਾ। ਠੀਕ ਹੈ। ਠੀਕ ਹੈ।
ਹਾਂ,
ਜੀ ਫਿਰ ਕਦੋਂ ਕਾ ਇੱਥੇ ਕਿਵੇਂ ਆ ਜਾਂਦੇ ਹੋ, ਕਦੋਂ ਕਾ ਆ ਜਾਂਦੇ ਹੋ, ਗੱਲਾਂ ਬਾਤਾਂ ਮਾਰਦੇ ਰਹਿੰਦੇ ਹੋ ਫਿਰ?
ਇੱਥੇ ਤੜਕੇ ਨੌ ਵਜੇ ਤੋਂ ਲੱਗ ਜਾਂਦੇ ਜੀ ਕਚਹਿਰੀ।
ਲੈ।
ਹਾਂ, ਛੇ ਵਜੇ ਤੱਕ ਚੱਲਦੀ ਹੱਥ ਨੇ।
ਅੱਛਾ, ਤੇ ਫਿਰ ਕੀ ਚੱਲਦਾ ਕੀ ਰਹਿੰਦਾ, ਤਾਸ਼ ਖੇਡਦੇ ਹੁੰਦੇ ਹੋ?
ਤਾਸ਼ ਵੀ ਖੇਡਦੇ ਹਾਂ, ਹੁਣ ਵੋਟਾਂ ਦਾ ਮਾਹੌਲ ਹੈ, ਵੋਟਾਂ ਦੀਆਂ ਗੱਲਾਂ ਚੱਲ ਪੈਂਦੀਆਂ ਜੀ।
ਅੱਛਾ।
ਹਾਂ
ਨਹੀਂ ਕੀ ਫਿਰ ਡਿਬੇਟ ਡਬੂਟ ਵੀ ਛਿੜ ਜਾਂਦੀ ਹੈ?
ਹੈਂ ਜੀ, ਡਿਬੇਟ ਵੀ ਛਿੜ ਜਾਂਦੀ ਹੈ, ਹੁਣ ਸਭ ਕੁਝ ਚੱਲਦਾ।
ਡਿਬੇਟ ਵੀ। ਅੱਛਾ।
ਹਾਂ,
ਨਹੀਂ ਠੀਕ ਹੈ। ਤੇ ਫਿਰ ਕੀ ਆਇਆ ਮਨ ਦੇ ਵਿੱਚ ਐਤਕੀ, ਕੀ ਬਣਨਾ ਹੈ?
ਮਨ ਦੇ ਵਿੱਚ ਜੀ ਹਾਂ, ਪੰਚਾਇਤ ਵਧੀਆ ਬਣਨੀ ਚਾਹੀਦੀ, ਜਿਹੜਾ ਪਿੰਡ ਦਾ ਭਲਾ ਕਰੇ, ਪਿੰਡ ਦਾ ਸੋਚੇ, ਬੱਚਿਆਂ ਦਾ ਸੋਚੇ, ਸਕੂਲ ਦਾ ਸੋਚੇ, ਡਾਕਟਰਾਂ ਬਾਰੇ ਸੋਚੇ ਵੀ ਵਧੀਆ ਆਵੇ ਡਾਕਟਰ, ਹਸਪਤਾਲ ਆ ਜੇ ਵਧੀਆ ਪਿੰਡ 'ਚ, ਬੈਂਕ ਆ ਜੇ।
ਹੂੰ ਹੂੰ ਹੂੰ। ਅੱਛਾ।
ਬੈਂਕ ਹੈ ਨਹੀਂ ਪਿੰਡ 'ਚ।
ਬੈਂਕ ਹੈ ਨਹੀਂ ਗੇ ਨਰੂਆਣੇ?
ਨਹੀਂ ਹੈ ਨਹੀਂ।
ਅੱਛਾ।
ਅਤੇ ਪੂਰਾ ਵਧੀਆ ਹਸਪਤਾਲ ਨਹੀਂ, ਡਿਸਪੈਂਸਰੀ ਹੈ ਇਕੱਲੀ ਇੱਕ ਇੱਥੇ, ਵਧੀਆ ਹਸਪਤਾਲ ਆ ਜੇ।
ਅੱਛਾ, ਵੀ ਥੋੜਾ ਇਲਾਜ ਵਾਲੇ ਪਾਸੋਂ ਥੋੜੀ ਦਿੱਕਤ ਆਉਂਦੀ ਹੈਗੀ।
ਹਾਂ, ਆਉਂਦੀ ਹੈ ਦਿੱਕਤ ਇਸ ਪਾਸੇ ਵੀ।
ਠੀਕ ਹੈ।
ਹਾਂ,
ਅੱਛਾ ਬਾਪੂ ਜੀ, ਅ, ਦੋ ਢਾਈ ਸਾਲ ਹੋ ਗਏ ਹਨਾ ਅ, ਭਗਵੰਤ ਮਾਨ ਦੀ ਸਰਕਾਰ ਆਮ ਆਦਮੀ ਪਾਰਟੀ ਬਣੀ ਆ, ਵੀ ਕਿੰਨਾ ਕੁ ਫਰਕ ਆ, ਵਿਕਾਸ ਹੋ ਰਹੇ ਨੇ ਕਿ ਨਹੀਂ ਹੋ ਰਹੇ?
ਵਿਕਾਸ ਤਾਂ ਜੀ ਹੁੰਦੇ ਵੀ ਹੈ ਅਤੇ ਜਿਹੜੇ ਹੁਣ ਜਿਹੜਾ ਪਹਿਲੀ ਵਾਰ ਕਿਸੇ ਮੈਂਬਰ ਬਣਦਾ, Sarpanch ਬਣਦਾ, ਕੁਛ ਵੀ ਬਣਦਾ, ਕੁਛ ਤੋਂ ਨੌਲੇਜ ਘੱਟ ਹੁੰਦੀ ਹੈ, ਕੁਛ ਜਿਹੜੇ ਪਹਿਲਾਂ ਵਾਲੇ ਹੁੰਦੇ ਨਾ, ਉਹ ਲੱਤਾਂ ਖਿੱਚਦੇ ਨਾ।
ਹੂੰ। ਹਾਂ। ਅੱਛਾ, ਇਹ ਹੈ ਲੱਤਾਂ ਖਿੱਚਦਾ ਕੰਮ ਹੈਗਾ?
ਇਹ ਤਾਂ ਦੁਨੀਆ ਦਾ ਸੱਤ ਸੱਤ ਯੁੱਗ ਤੋਂ ਹੋਰ ਚੱਲਿਆ ਕੰਮ ਇਹ ਤਾਂ, ਇਹ ਹੁਣ ਤਾਂ ਕਲਯੁੱਗ ਹੈ, ਚੱਲਣਾ ਹੀ ਚੱਲਣਾ ਹੁਣ ਤਾਂ।
ਹਾਂ। ਹੂੰ।
ਤੁਸੀਂ ਆਪ ਹੀ ਦੇਖ ਲਓ ਭਗਵੰਤ ਮਾਨ ਨੂੰ ਕੀ ਕਰਦੇ ਨੇ, ਜਾਂ ਭਗਵੰਤ ਮਾਨ ਕੀ ਕਰਦਾ ਸੀ, ਉਹਨਾਂ ਬਾਰੇ ਕੀ ਬੋਲਦਾ ਹੁੰਦਾ ਸੀ।
ਹਾਂ।
ਕੋਈ ਨਹੀਂ ਕਿਸੇ ਨੂੰ ਬਖਸ਼ਦਾ, ਜਿਹਦਾ ਹਾਂ ਜਿਹਦਾ ਦਾਅ ਲੱਗਦਾ ਹਰੇਕ ਲਾਉਂਦਾ ਜੀ।
ਰਾਜਨੀਤੀ 'ਚ ਕੋਈ ਨਹੀਂ। ਅੱਛਾ।
ਹੂੰ।
ਨਹੀਂ ਠੀਕ ਹੈ। ਨਹੀਂ ਤੁਸੀਂ ਨਹੀਂ ਸੋਚਿਆ ਵੀ ਤੁਸੀਂ Sarpanch ਬ- ਬਣਨਾ ਹੈ?
ਹਾਂ,
ਹੈ ਨਹੀਂ ਮਨ?
ਅਸੀਂ ਆਪਦੇ ਘਰੇ Sarpanch ਹਾਂ ਜੀ, ਆਪਦੇ ਘਰੇ Sarpanch, ਆਪਦੀ ਸਰਪੰਚ ਆਪਦੀ ਨਹੀਂ ਉੱਠ ਜਾ।
ਅੱਛਾ।
ਅਸੀਂ ਪਾਰਕ ਦੇ Sarpanch ਹੈਗੇ ਆ ਜੀ, ਅਸੀਂ ਪਾਰਕ ਦੇ Sarpanch ਆ ਜੀ ਸਾਰੇ।
ਹੈ? ਅੱਛਾ ਅੱਛਾ। ਨਹੀਂ ਫਿਰ ਕੀ ਚਰਚਾ ਕੀ ਚੱਲਦੀ ਰਹਿੰਦੀ ਇੱਥੇ ਫਿਰ?
ਚਰਚਾ ਇਹ ਜੀ, ਇੱਕ ਸਾਡੇ ਨਾਲ ਰੈੱਡ ਕਰਾਸ ਨੂੰ ਜ਼ਮੀਨ ਦਿੱਤੀ ਹੈ ਬੁੜੀ ਨੇ, ਬਜ਼ੁਰਗ ਨੇ, ਠੀਕ ਹੈ ਜੀ, ਤੀਹ ਬੱਤੀ ਕਿੱਲੇ, ਤੇ ਰੈੱਡ ਕਰਾਸ ਮਹਿਕਮੇ ਵੱਲੋਂ ਸਾਡੇ ਇੱਥੇ ਕੋਈ ਸਹੂਲਤ ਨਹੀਂ ਦਿੰਦੇ ਜੀ।
ਅੱਛਾ ਜੀ। ਹੂੰ। ਅੱਛਾ।
ਠੀਕ ਹੈ ਨਾ ਜੀ। ਸਾਡੇ ਪਿੰਡ ਦਾ ਪੈਸਾ ਮੰਨ ਕੇ ਚੱਲੋ, ਸਾਡੇ ਪਿੰਡ ਦੀ ਜਾਇਦਾਦ ਦਾ ਪੈਸਾ ਰੈੱਡ ਕਰਾਸ ਲੈ ਕੇ ਜਾਂਦੀ ਹੈ ਤੇ ਉਹਦੇ ਵੱਟੇ ਸਾਨੂੰ ਕੋਈ ਸਹੂਲਤ ਨਹੀਂ ਆ ਰਹੀ, ਕੋਈ ਡਾਕਟਰ ਨਹੀਂ ਆ ਰਿਹਾ ਸਾਡੇ। ਚੰਗਾ ਡਿਸਪੈਂਸਰੀ ਹੈਗੀ ਹੈ ਜੀ, ਉਹਦੇ ਘਰ ਦੇ ਵਿੱਚ ਹੈ ਜੀ।
ਡਿਸਪੈਂਸਰੀ ਹੈਗੀ ਆ ਤੁਹਾਡੇ? ਠੀਕ ਹੈ। ਅੱਛਾ।
ਉਹ ਬੁੜੀ ਦੇ, ਠੀਕ ਹੈ ਨਾ ਜੀ।
ਠੀਕ ਹੈ।
ਉਹਨੂੰ ਢਾਹ ਕੇ ਛੋਟੀ ਜਿਹੀ ਬਣਾਤੀ ਉਹਨਾਂ ਨੇ ਦੁਬਾਰੇ ਨਵੀਂ। ਨੂੰ ਗੱਲ ਕਰ ਵੀ ਚੰਗੇ ਡਾਕਟਰ ਆਉਣੇ ਚਾਹੀਦੇ ਆ ਜੀ, ਕੋਈ ਕੰਨਾਂ ਦਾ, ਕੋਈ ਅੱਖਾਂ ਦਾ, ਕੋਈ ਨੱਕ ਦਾ, ਕੋਈ ਸਾਰੇ ਤਿੰਨ ਦੋ ਦੋ ਡਾਕਟਰ ਤਾਂ ਘੱਟੋ ਘੱਟ ਚਾਹੀਦੇ ਆ ਜੀ ਸਾਡੇ ਪਿੰਡ, ਕਿਉਂਕਿ ਇੰਨੀ ਜਾਇਦਾਦ ਦਾ ਇੰਨਾ ਪੈਸਾ ਲੈ ਕੇ ਜਾਂਦੇ ਸੀ ਸਾਡੇ ਪਿੰਡੋਂ।
ਹੂੰ। ਅੱਛਾ। ਠੀਕ ਹੈ। ਨਹੀਂ ਤੇ ਫਿਰ ਡਾਕਟਰ ਆਉਂਦਾ, ਕਿੰਨੇ ਕੁ ਟਾਈਮ ਤੱਕ ਡਾਕਟਰ ਰਹਿੰਦਾ ਹੈਗਾ?
ਇੱਧਰ ਦਵਾਈ ਡੱਪੇ ਦਾ ਉਹ ਮਾਹੌਲ ਹੈ ਨਹੀਂ ਜੀ, ਅਸੀਂ ਕਿ ਵੀ
ਡਾਕਟਰ ਤਾਂ ਆਉਂਦਾ, ਦਵਾਈ ਨਹੀਂ ਆ ਰਹੀ ਜੀ ਪੂਰੀ ਪੂਰੀ ਦਵਾਈ ਨਹੀਂ ਹੁੰਦੀ ਜੀ ਹਸਪਤਾਲ 'ਚ,
ਇੱਕ ਆਮ ਡਾਕਟਰ ਨਹੀਂ ਹੈ ਜੀ ਬਸ।
ਸਹੂਲਤ ਹੈ ਨਹੀਂ ਕੋਈ।
ਅੱਛਾ, ਮੁਹੱਲਾ ਕਲੀਨਿਕ ਨਹੀਂ ਬਣੇ ਤੁਹਾਡੇ ਵਾਲੇ ਪਾਸੇ?
ਡਿਸਪੈਂਸਰੀ 'ਚ। ਨਹੀਂ ਨਹੀਂ, ਡਿਸਪੈਂਸਰੀ ਹੈਗੀ ਜੀ ਸਾਡੇ, ਉਹ ਤਾਂ ਪੂਰੀ ਸਹੂਲਤ ਹੋਣੀ ਚਾਹੀਦੀ ਹੈ ਨਾ ਜੀ।
ਅੱਛਾ। ਨਹੀਂ ਤੇ ਫਿਰ ਜੇ ਕੋਈ ਦਿੱਕਤ ਪਰੇਸ਼ਾਨੀ ਆ ਜਾਏ ਤੇ ਫਿਰ ਕਿੱਥੇ ਲੈ ਕੇ ਜਾਂਦੇ ਹੋ ਪੇਸ਼ੈਂਟ ਨੂੰ, ਸ਼ਹਿਰ 'ਚ?
ਪੇਸ਼ੈਂਟ bathinda ਜਾਂਦਾ ਜੀ,
ਜਾਂ ਏਮਜ ਦੇ ਵਿੱਚ ਜੀ,
ਏਮਸ ਦੇ ਵਿੱਚ ਜਾਂਦੇ।
ਏਮਜ ਜਾਂ bathinda ਸਰਕਾਰੀ ਹਸਪਤਾਲ ਜਾਣਾ ਪੈਂਦਾ ਜੀ।
ਏਮਜ ਚ ਲੈ ਕੇ ਜਾਂਦੇ
ਅੱਛਾ ਅੱਛਾ। ਤੇ ਉਹ ਕਹਿ ਲਈਏ ਜੇ ਪਿੰਡ ਦੇ ਵਿੱਚ ਕਿੰਨੀਆਂ ਕੁ ਬਿਮਾਰੀਆਂ ਤੋਂ ਬਚੇ ਹੋ ਕਿ ਹੈਗੀਆਂ ਨੇ ਬਿਮਾਰੀਆਂ?
ਬਿਮਾਰੀਆਂ ਤਾਂ ਹੁਣ ਸਾਰੇ ਹੀ, ਇਹੋ ਜਿਹਾ ਖਾਣਾ ਤਾਂ ਨਹੀਂ ਇਹੋ ਜਿਹਾ ਹੋਇਆ ਪਿਆ ਲੋਕਾਂ ਦਾ।
ਅੱਛਾ।
ਬਿਮਾਰੀ ਤਾਂ ਹਰੇਕ ਨੂੰ ਹੀ ਹੈ ਜੀ, ਕੋਈ ਵੀ ਇਹੋ ਜਿਹਾ ਬੰਦਾ ਕਹਿਣ ਵਾਲਾ ਨਹੀਂ ਵੀ ਜਿਹੜਾ ਮੈਨੂੰ ਵੀ ਰੋਗ ਹੈ ਨਹੀਂ।
ਠੀਕ ਹੈ। ਹੂੰ
ਰੋਗ ਤਾਂ ਹਰੇਕ ਨੂੰ ਹੈ, ਪਰ ਡਾਕਟਰ ਤਾਂ ਸਹੀ ਆਉਣ ਜੀ ਪਿੰਡ 'ਚ। ਇੰਨਾ ਪੈਸਾ ਸਾਡੇ ਪਿੰਡੋਂ ਜਾਂਦਾ ਜੀ, ਤੁਸੀਂ ਹਿਸਾਬ ਹਿਸਾਬ ਲਾਓ ਜੀ, ਇੰਨਾ ਪੈਸਾ ਬੱਤੀ ਤੇਤੀ ਕਿੱਲਿਆਂ
ਹੂੰ। ਅੱਛਾ।
ਬੱਤੀ ਕਿੱਲਿਆਂ ਦੀ
ਦਾ
ਜ਼ਮੀਨ ਦੇ ਪਿੰਡ ਦੀ
ਆਮਦਨ ਜਾਂਦੀ ਹੈ ਜੀ
ਐ-
ਜ਼ਮੀਨ ਤੇ ਤੇ ਕੰਮ ਨਹੀਂ ਹੋ ਰਿਹਾ।
ਪਿੰਡ ਦੀ ਜ਼ਮੀਨ।
ਹਾਂ, ਕੰਮ ਪਿੰਡ 'ਚ
ਹਾਂ।
ਨਹੀਂ ਹੋ ਰਿਹਾ।
ਹੋ ਨਹੀਂ ਰਿਹਾ ਜੀ।
ਅੱਛਾ, ਤੇ ਫਿਰ ਅ, Sarpanch ਨਾਲ ਗੱਲ ਕੀਤੀ ਸੀ ਤੁਸੀਂ?
ਹਾਂ,
ਉਹਨਾਂ ਨੇ ਕੋਈ ਗੱਲ-ਗੁਲ ਕੀਤੀ ਹੋਵੇਗੀ?
Sarpanch Sarpanch ਤਾਂ ਕਰਦੀ ਹੈ ਜੀ ਗੱਲ ਕਰ, ਮੁੜ ਕੇ ਫਿਰ ਕੌਣ ਨਿਆਂ ਦਿੰਦਾ ਜੀ?
ਅੱਛਾ ਜੀ।
ਸਰਕਾਰਾਂ ਦੇ ਕੰਮ ਹੈ, ਸਰਕਾਰ ਕਰੇ ਜੀ, ਸਰਕਾਰ ਸਹੀ ਗੱਲ ਭੇਜੇ ਵੀ ਇੱਥੇ ਦਵਾਈ ਜਾਣੀ ਚਾਹੀਦੀ ਹੈ ਪੂਰੀ ਸਾਰੀ,
ਹੂੰ।
ਇੱਥੇ ਵੱਡੇ ਡਾਕਟਰ ਹੋਣੇ ਚਾਹੀਦੇ।
ਵੱਡੇ ਡਾਕਟਰ ਆਉਣੇ ਚਾਹੀਦੇ ਆ।
ਵੱਡੇ ਡਾਕਟਰ ਆਉਣੇ ਚਾਹੀਦੇ ਆ, ਚੰਗਾ ਡਾਕਟਰ, ਵਧੀਆ ਨੌਲੇਜ ਹੋਵੇ ਜੀ ਸਾਰੇ ਕਾਸੇ ਦੀ, ਉਹ ਦਵਾਈ ਦੇਵੇ ਜੀ।
ਹੂੰ। ਬਿਲਕੁਲ।
ਹੈਂ, ਸਾਨੂੰ ਸ਼ਹਿਰ ਜਾਣ ਤੋਂ ਤਾਂ ਬਚਤ ਹੋਵੇ ਜੀ।
ਹੂੰ, ਨਹੀਂ ਸਹੀ ਗੱਲ ਹੈ, ਪਿੰਡ ਦੇ ਵਿੱਚ ਹੋਣਾ ਚਾਹੀਦਾ ਹੈਗਾ। ਤੇ ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਤੁਸੀਂ?
ਬਸ ਵਧੀਆ, ਠੀਕ ਹੈ ਜੀ।
ਅੱਛਾ, ਤੇ ਕੀ ਕਹਿੰਦੀ ਹੈ ਤੁਹਾਡੇ ਪਿੰਡ ਦੀ ਹਵਾ?
ਹਵਾ ਚੱਲੀ ਜਾਂਦੀ ਹੈ ਜੀ, ਚਾਰ ਪੰਜ Sarpanch ਉੱਠੇ ਹੈ।
ਗਰਮ ਹਵਾ ਕਿ ਠੰਡੀ ਹਵਾ ਚੱਲ ਰਹੀ ਹੈ?
ਪੂਰੀ ਗਰਮ ਹੋਊਗੀ, ਹਾਲੇ ਤਾਂ ਠੰਡੀ ਹੈ ਜੀ।
ਅੱਛਾ, ਅਜੇ ਹੋਊਗੀ। ਕਹਿੰਦੇ ਮਾਹੌਲ ਭਖਿਆ ਪਿਆ ਹੈ।
ਗਰਮ, ਹਾਂ, ਪੂਰਾ ਭਖਿਆ ਜੀ।
ਕਿੰਨੇ ਕੁ ਜਾਣੇ ਖੜੇ ਹੋ ਰਹੇ ਨੇ ਐਤਕੀ?
ਪੰਜ ਜਣੇ ਆ ਜੀ।
ਅੱਛਾ।
ਹੂੰ, ਪੰਜ Sarpanch ਉੱਠੇ ਜੀ।
ਠੀਕ ਹੈ, ਠੀਕ ਹੈ। ਤੇ ਕਿਵੇਂ ਦੇਖਦੇ ਹੋ ਮਾਹੌਲ ਫਿਰ ਅ, ਨਵੇਂ Sarpanch ਜਾਂ ਕਿਵੇਂ, ਕੀ ਉਮੀਦਾਂ ਨੇ ਪਿੰਡ ਵਾਲਿਆਂ ਨੂੰ?
ਹੂੰ। ਅਸੀਂ ਤਾਂ ਵਧੀਆ Sarpanch ਬਣੇ ਚੰਗਾ ਜੀ, ਆਹੀ ਆ ਜੀ ਬਸ।
ਅੱਛਾ।
ਹੂੰ।
ਠੀਕ ਹੈ। ਤੇ ਐਤਕੀ ਉਹ ਕਹਿੰਦੇ ਵੀ ਕਿਸੇ ਵੀ ਪਾਰਟੀਬਾਜ਼ੀ ਵਾਲਾ ਕੰਮ ਨਹੀਂ ਹੋਣਾ ਚਾਹੀਦਾ, ਉਹ ਕਹਿੰਦੇ ਵੀ ਪਾਰਟੀਬਾਜ਼ੀ ਤੋਂ ਉੱਠ ਕੇ ਇੱਕ ਸਾਂਝਾ Sarpanch ਹੋਣਾ ਚਾਹੀਦਾ। ਤੁਸੀਂ ਕਿਵੇਂ ਦੇਖਦੇ ਹੋ ਵੀ ਸਰਬਸੰਮਤੀ ਠੀਕ ਆ ਜਾਂ ਫਿਰ ਵੋਟਾਂ ਨਾਲ ਚੱਲੂ ਕੰਮ?
ਵੋਟਾਂ ਨਾਲ ਚੱਲੂ, ਸਭ ਸੰਮਤੀ ਤਾਂ ਨਹੀਂ ਹੁੰਦੀ ਜੀ।
ਹੁੰਦੀ ਨਹੀਂ ਜੀ, ਕਿਉਂਕਿ ਪੰਜ ਨੇ।
ਨਾ। ਹਾਂ, ਪੰਜ ਉੱਠੇ, ਪੰਜਾਂ 'ਚ ਸਭ ਸੰਮਤੀ ਤਾਂ ਨਹੀਂ ਹੁੰਦੀ।
ਹੂੰ।
ਆਪ ਹੀ ਸਕੀ ਉੱਠੇ, ਨਾਲੇ ਕੋਲੇ ਕੋਲੇ ਘਰ ਆ ਸਾਰਿਆਂ ਦੇ, ਨੇੜੇ ਨੇੜੇ ਘਰ ਹੀ ਆ, ਸਕੀ ਸਮਝ ਲਓ।
ਸਕੇ ਉੱਠੇ ਨੇਗੇ? ਅੱਛਾ ਅੱਛਾ।
ਹੂੰ।
ਨਹੀਂ, ਇੱਕ ਬਾਪੂ ਜੀ ਕੇ ਵੀ ਬਹੁਤ ਚੱਲਿਆ ਨਾ ਵੀ sarpanchi ਤੇ ਲੋਕੀ ਪੈਸੇ ਲੱਖਾਂ ਲੱਖਾਂ ਲਾ ਦਿੰਦੇ ਹੈਗੇ, ਬਥੇਰਾ ਕੁਛ ਉਹ ਕਰਦੇ ਆ, ਦਾਰੂਆਂ, ਦੇਖੋ ਕਹਿਣਾ ਨਹੀਂ ਚਾਹੀਦਾ, ਦਾਰੂਆਂ ਨਸ਼ਾ ਵਰਤਣਾ ਸ਼ੁਰੂ ਹੋ ਜਾਂਦਾ ਹੈ।
ਹਾਂ ਹਾਂ,
ਇਹ ਪਿੰਡ 'ਚ ਤੁਹਾਡੇ ਹੈ ਇਸ ਤਰ੍ਹਾਂ ਦਾ ਕੁਛ ਕਿ ਨਹੀਂ?
ਚੱਲੂਗਾ, ਸਾਰਾ ਕੁਝ ਚੱਲੂਗਾ ਜੀ, ਸਾਰਾ ਕੁਝ ਚੱਲੂਗਾ।
ਸਾਰਾ ਕੁਝ ਚੱਲੂਗਾ?
ਤੂੰ ਕਹਿੰਦਾ ਕਿੱਥੋਂ ਕੋਈ
ਜਿਹੜਾ ਇਹ ਨਹੀਂ ਚਲਾਉਂਦਾ ਨੂੰ ਵੋਟ ਨਹੀਂ ਪੈਂਦੀ ਜੀ।
ਅੱਛਾ, ਵੀ ਇਹ ਜ਼ਰੂਰੀ ਹੈ ਚਲਾਉਣਾ ਹੈ।
ਹਾਂ, ਅੱਜ ਮੰਨਦੇ ਜਿਹਨੇ ਪੀਣੀ ਆ ਹੁਣ ਉਹਦਾ ਕਹਿੰਦੇ ਮੈਂ ਪੀਣੀ ਆ, ਪੀਣ ਮੈਂ ਪੀਣ ਮੈਂ
ਦਾਰੂ ਪੀ ਕੇ ਤੇ ਜਾਣੀ ਮਤਲਬ ਪੈਸੇ ਲੈ ਕੇ ਵੋਟ ਹੋਰ ਪਾਸੇ ਪਾ ਦਿੰਦੇ।
ਅੱਛਾ,
ਦਾਰੂ ਤਾਂ ਜ਼ਰੂਰ ਚੱਲਦੀ ਚੱਲਦੀ ਹੈ, ਪੈਸੇ ਲੈ ਕੇ ਵੀ ਇਹ ਨਹੀਂ ਪਤਾ ਵੀ ਕਿੱਧਰ ਨੂੰ ਜਾਊਗਾ ਕੋਈ।
ਤੇ ਪੈਸੇ ਵੀ ਦਿੰਦੇ ਆ?
ਪੈਸੇ ਜਦੋਂ ਲੋੜ ਪੈਂਦੀ ਅਗਲਾ Sarpanch ਬਣਨਾ, ਜਿਹੜਾ ਪੰਜਾਹ ਲੱਖ ਲਾਉਂਦਾ ਕਾਹਦੇ ਵਾਸਤੇ ਲਾਉਂਦਾ?
ਅੱਛਾ।
ਅੱਜ ਵੀਡੀਓ ਦੇਖ ਕੇ ਸੱਠ ਲੱਖ ਦਿੱਤਾ ਇੱਥੋਂ ਦਾ ਨੇ, ਰਾਮੇ ਕੋਲੇ ਪਿੰਡ ਹੈ, ਸੱਠ ਲੱਖ ਰੁਪਇਆ ਦੇ ਕੇ
ਹਾਂ।
ਸਗਲੱਦੀ ਪਿੰਡ, ਸਗਲੱਦੀ ਵਿੱਚ
Sarpanch ਬਣੇ ਸੁੱਖ ਲੱਦੀ ਦਾ।
ਬੋਲੀਆਂ ਵੀ ਲਾਈ ਜਾਂਦੇ ਨੇ, ਹੁਣ ਤਾਂ ਕਰੋੜਾਂ 'ਚ
ਹਾਂ ਹਾਂ ਆ
ਚੌਦਾਂ ਕਨਾਲਾਂ ਜ਼ਮੀਨ ਦਿੱਤੀ ਹੈ ਜੀ।
ਲੱਗ ਰਹੀਆਂ ਬੋਲੀਆਂ।
ਜਿਹੜਾ ਸੱਠ ਲੱਖ ਲਾਇਆ ਤੇ ਉਹ ਪਿੰਡ ਦਾ ਕੀ ਕਰੂਗਾ,
ਹੂੰ।
ਦੋ ਕਰੋੜ ਦੀ ਵੀ ਆਈ ਜਾਂਦੀ ਜੀ ਵਿੱਚ।
ਐਂ ਦੱਸੋ ਪਹਿਲਾਂ।
ਹਾਂ, ਦੋ ਕਰੋੜ ਦੀ ਬੋਲੀ ਲੱਗੀ ਹੈ।
ਹਾਂ, ਦੋ ਦੋ ਇਹ ਦੋ ਕਰੋੜ ਲਾ ਕੇ ਦੱਸੋ ਕੀ ਖੱਟੂਗਾ ਅਗਲਾ?
ਹਾਂਜੀ ਹਾਂਜੀ, ਜਿਹੜਾ ਦੋ ਕਰੋੜ ਰੁਪਏ ਲਾਊਗਾ ਜੀ ਉਹ ਕੀ ਖੱਟੂਗਾ ਜੀ?
ਸੈਂਟਰ ਸਰਕਾਰ ਨੇ ਲਾਈ ਹੈ।
ਨਹੀਂ, ਚਾਚ- ਆਪਣੇ ਹਿਸਾਬ ਨਾਲ ਸਭ ਸਰਬਸੰਮਤੀ ਹੋਣੀ ਚਾਹੀਦੀ ਹੈ ਪਿੰਡ 'ਚ, ਕਿਸੇ ਪਿੰਡ 'ਚ ਬੈਰ ਵਿਰੋਧ ਨਹੀਂ ਹੋਣਾ ਚਾਹੀਦਾ ਬਸ।
ਹਾਂ।
ਇਸ ਪਿੰਡ ਦੇ ਸਾਂਝੇ ਕੰਮ ਪਾਰਟੀ ਤੋਂ ਉੱਪਰ ਬਾਈ ਉੱਠ ਕੇ ਹੋਣੇ ਚਾਹੀਦੇ ਨੇ।
ਬਿਲਕੁਲ ਬਿਲਕੁਲ। ਹੁਣ ਵੀ ਹੋ ਰਿਹਾ ਹੈਗਾ, ਪਾਰਟੀਆਂ Sarpanch ਖਰੀਦ ਰਹੀਆਂ ਨੇਗੀਆਂ ਹਨਾ, ਤੇ ਇਹ ਚੀਜ਼ਾਂ ਕਿੰਨੀਆਂ ਕੁ ਸਹੀ ਨੇਗੀਆਂ?
ਨਹੀਂ, ਇਹ ਗਲਤ ਹੈ ਜੀ।
ਗਲਤ ਹੈ ਨਾ?
ਜਮਾਂ ਗਲਤ ਹੈ।
ਹੂੰ
ਇਸ ਤੋਂ ਮੈਂ ਤਾਂ ਮੇਰਾ ਤਾਂ ਦਿਮਾਗ ਇਹ ਕਹਿੰਦਾ, ਜਿਹੜਾ ਬੋਲੀ ਲਾਉਂਦਾ ਜਾਂ ਇਹ ਕਰਦਾ, ਉਹਨੂੰ ਵੋਟ ਹੀ ਨਹੀਂ, ਉਹਨੂੰ ਨਹੀਂ ਨਕਾਰਨਾ ਚਾਹੀਦਾ ਬੰਦੇ ਨੂੰ ਪਿੰਡ ਚੋਂ।
ਹੂੰ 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 ਹੂੰ।
ਕੱਲ੍ਹ ਨੂੰ ਅਗਲਾ ਤੁਹਾਨੂੰ ਮੁੱਲ ਲਿਆ ਮੈਂ ਸੱਠ ਲੱਖ ਚ, ਤੁਸੀਂ ਕੀ ਹਾਂ ਜੋ ਕੋਈ ਕੰਮ ਆਪਾਂ ਅੜ ਕੇ ਕਰਾਵਾਂਗੇ, ਅਗਲਾ ਕਹਿੰਦਾ ਸੱਠ ਲੱਖ ਚ ਮੁੱਲ ਲਿਆ ਤੁਹਾਨੂੰ, ਕਿਵੇਂ ਤੁਸੀਂ ਕਿਵੇਂ ਬੋਲਦੇ ਹੋ?
ਅਗਲੇ ਨੇ ਫਿਰ ਕਹਿ ਦੇਣਾ ਮੈਂ ਤਾਂ ਤੁਸੀਂ ਪੈਸੇ, ਹਾਂ
ਤੇ ਜੇ ਆਪਾਂ ਨੇ ਅਗਲਾ ਗੋਡਾ ਧਰ ਲੈਣਾ ਧੌਣ ਤੇ, ਜੇ ਸਹੀ ਵੋਟਾਂ ਪਾਈਆਂ ਆਪਾਂ।
ਹਾਂ, ਸਹੀ ਗੱਲ ਹੈ।
ਹਾਂ, ਕਰਦਾ ਕਿਉਂ ਨਹੀਂ ਭਾਈ? ਦੋ ਬੰਦੇ ਹੋਰ ਵੀ ਕਹਿੰਦੇ ਨੇ ਭਾਈ ਤੂੰ ਕਰਦਾ ਕਿਉਂ ਨਹੀਂ ਹੈ?
ਹਾਂ।
ਜੇ ਦੋ ਬੰਦੇ ਨਾਲ ਵੀ ਜਾਣਗੇ, ਅਗਲਾ ਕਹਿੰਦਾ ਸੱਠ ਲੱਖ ਲਿਆ ਪਿੰਡ ਨੇ, ਤੇ ਉਹਨਾਂ ਨਾਲ ਦੇ ਹੀ ਬੇਇੱਜ਼ਤੀ ਹੋ ਹੋ ਜਾਂਦੀ ਹੈ।
ਅੱਛਾ। ਹੂੰ ਹੂੰ
ਆ ਵੋਟ ਤੇ ਹੀ ਲਾ ਲਓ, ਆਪਾਂ ਵੋਟ ਦਾ ਹਜ਼ਾਰ ਦੋ ਹਜ਼ਾਰ ਲੈਂਦੇ ਹਾਂ।
ਹੂੰ।
ਜਦੋਂ ਕੰਮ ਜਾਂਦੇ ਮੈਂਬਰ ਕੋਲੇ, Sarpanch ਕੋਲੇ, ਕਹਿੰਦਾ ਤੂੰ ਵੋਟਾਂ ਮੁੱਲ ਪਾਈਆਂ।
ਅੱਛਾ, ਕਹਿ ਦਿੰਦੇ ਆ ਫਿਰ।
ਕਹਿ ਦਿੰਦੇ, ਆਖਣਗੇ ਹੀ ਅਗਲਾ, ਜਦੋਂ ਮੁੱਲ ਲੈ ਕੇ ਪਾਈਆਂ ਕੀ ਕਰੂਗਾ ਅਗਲਾ?
ਹੂੰ।
ਉੱਥੇ ਮੁੜਨਾ ਪੈਂਦਾ, ਉਹ ਉਹੀ ਕੁਛ ਆਏਗਾ।
ਇੱਕ ਟਾਈਮ ਲਈ ਤਾਂ ਲੈ ਲੈਂਦੇ ਨੇ, ਪੰਜ ਸਾਲ ਦੇਣੇ ਨੇ ਆਪਾਂ ਇਹ ਸੋਚ ਕੇ ਦੇ।
ਹਾਂ, ਪੰਜ ਸਾਲ ਦੇਣੇ ਪੈਂਦੇ ਨੇ ਇਹ।
ਹਾਂ, ਸਹੀ ਗੱਲ ਹੈ।
ਇਹ ਮੁੱਲ ਮਾਲਾ ਕੰਮ ਬੰਦ ਹੋਣਾ ਚਾਹੀਦਾ ਸਭ ਤੋਂ। ਇਹ ਬੋਲੀਆਂ ਬਾਲੀਆਂ ਸਭ ਬੰਦ ਹੋਣੀਆਂ ਚਾਹੀਦੀਆਂ। ਇਹ ਉਹ ਪਿੰਡ ਪੱਧਰ 'ਤੇ ਹੀ ਨਕਾਰ ਦੇਣਾ ਚਾਹੀਦਾ ਆਪਣੇ ਮੇਰੇ ਦਿਮਾਗ ਨਾਲ ਤਾਂ, ਬਾਕੀ ਕਿਸੇ ਦਾ ਹੋਰ ਮੈਂ ਕਹਿ ਨਹੀਂ ਸਕਦਾ।
ਹੂੰ, ਨਹੀਂ ਬਿਲਕੁਲ। ਜੀ ਜੀ। ਬਾਪੂ ਜੀ, ਅਹ, ਕੀ ਵਿਚਾਰ ਬਣ ਰਹੇ ਨੇਗੇ?
ਬਸ ਠੀਕ ਹੈ ਜੀ, ਜਿਹੜਾ ਚੱਲੀ ਜਾਂਦਾ ਪ੍ਰੋਗਰਾਮ।
ਅੱਛਾ, ਆ ਹੈ ਤੁਸੀਂ ਨਹੀਂ ਸੋਚਿਆ sarpanchi ਬਾਰੇ ਕੋਈ ਮਾੜਾ ਮੋਟਾ?
ਹਾਂ ਹਾਂ। ਨਾ, ਆਪਾਂ ਨਹੀਂ ਉੱਠਦੇ।
ਅੱਛਾ ਅੱਛਾ, ਮੈਨੂੰ ਇਹ ਦੱਸੋ ਵੀ ਇੱਥੇ ਸੱਥ ਦੇ ਵਿੱਚ ਤੁਸੀਂ ਫਿਰ ਡੇਲੀ ਆਉਂਦੇ ਹੋ?
ਹਾਂ, ਡੇਲੀ ਵੀ, ਬਾਕੀ ਕਦੇ ਰਹਿ ਵੀ ਜਾਈਦਾ ਜੀ।
ਅੱਛਾ, ਨਹੀਂ ਇੱਥੇ ਆ ਕੇ ਫਿਰ ਕੀ ਕਰਦੇ ਹੁੰਦੇ ਹੋਗੇ?
ਹਾਂ। ਇੱਥੇ ਤਾਂ ਤਾਸ਼ ਹੀ ਖੇਡਦੇ ਆ, ਖੇਡੀ ਜਾਂਦੇ, ਆਪਾਂ ਦੇਖੀ ਜਾਂਦੇ ਹਾਂ ਜੀ।
ਅੱਛਾ, ਜੀ ਲੱਗ ਜਾਂਦਾ ਹੈ?
ਹਾਂ ਹਾਂ, ਉਹਦਾ ਟਾਈਮ ਟਪਾ ਦਈਦਾ।
ਅੱਛਾ ਅੱਛਾ, ਠੀਕ ਹੈ। ਤੇ ਬਾਪੂ ਜੀ, ਹੋਰ ਕਿਵੇਂ ਜ਼ਿੰਦਗੀ ਕਿਵੇਂ ਚੱਲਦੀ ਹੈ?
ਹਾਂਜੀ, ਵਧੀਆ, ਠੀਕ ਹੈ।
ਖਬਰਾਂ ਖੁਬਰਾਂ ਸੁਣਦੇ ਹੋ?
ਹੂੰ ਹੂੰ।
ਅੱਛਾ, ਠੀਕ ਹੈ ਠੀਕ ਹੈ।
ਸਭ।
ਤੇ ਫਿਰ ਅ, ਕੀ ਬਣਦਾ ਮਾਹੌਲ, ਕੀ ਕਹਿੰਦਾ?
ਮਾਹੌਲ ਤਾਂ ਜੀ ਹੁਣ ਚੱਲੀ ਜਾਂਦਾ, ਵੇਖੋ ਹੁਣ।
Sarpanch ਦੇ ਕੰਮ ਤੋਂ ਸਹਿਮਤ ਹੋ ਜਿਹੜੇ ਉਹਨਾਂ ਨੇ ਕਰਾਏ ਨੇ?
ਹਾਂ, ਕਿਰਾਇਆ ਠੀਕ ਹੈ।
ਅੱਛਾ, ਵਧੀਆ ਕੰਮ ਕੀਤਾ ਉਹਨਾਂ ਨੇ।
ਹਾਂ ਹਾਂ।
ਠੀਕ ਹੈ। ਤੇ ਹੋਰ ਕੀ ਰਹਿੰਦਾ ਵੀ ਕੋਈ?
ਗੱਲ ਕਰੋ।
ਹਾਂ।
ਹੁਣ ਤਾਂ ਗਲੀਆਂ ਪੱਕੀਆਂ ਕਰਨ ਵਾਲੀਆਂ ਰਹਿੰਦੀਆਂ।
ਅੱਛਾ, ਬਸ ਇਹ ਰਹਿ ਗਿਆ।
ਹਾਂ।
ਠੀਕ ਹੈ।
ਇਹ ਵੀ ਸਰਕਾਰ ਨੂੰ ਚਾਹੀਦਾ ਜੀ ਬੋਲ ਸਭ ਤੋਂ
ਹੂੰ।
ਸਾਡੇ ਤਾਂ ਠੇਡੇ ਵੱਜਦੇ ਜਾਂਦੇ ਨੇ, ਪਾਣੀ ਲੈ
ਬਿੱਲਾਂ ਦੇ ਵਿੱਚ ਗਊ ਸੱਸ ਲੈਂਦੀ ਹੈ ਗੌਰਮੈਂਟ।
ਹਾਂ,
ਕੇ ਜਾਂਦੇ, ਰਾਹ ਜਾਂਦਾ ਢੋਲੀ ਡਿੱਗ ਪਈ, ਫੁੱਟ ਪਈ।
ਦਿੱਕਤ ਆਉਂਦੀ ਹੈ।
ਹਾਂ, ਕਿਸੇ ਰਾਹ ਪੈ ਜਾਓ, ਕਿਸੇ ਰਾਹ 'ਚ।
ਹੂੰ। ਠੀਕ ਹੈ ਠੀਕ ਹੈ। ਮੈਂ ਫਿਰ ਉਧਰ ਨੂੰ ਆਉਣੀ ਹੈਗੀ ਹੈ ਨਾ। ਹਾਂਜੀ, ਸਤਿ ਸ਼੍ਰੀ ਅਕਾਲ।
ਹਾਂ ਜੀ, ਇੱਧਰ ਸੁਣ ਲਓ।
ਚੱਲੀ ਜਾਂਦੀ ਹੈ ਗੇਮ ਫਿਰ ਹੈ?
ਤਾਸ਼ ਚੱਲੀ ਜਾਂਦੀ ਹੈ ਜੀ।
ਅੱਛਾ ਅੱਛਾ, ਕੀ ਚੱਲ ਕੀ ਰਿਹਾ ਹੈ?
ਸੀਪ ਖੇਡਦੇ ਆ ਜੀ।
ਹੈਂ।
ਸੀਪ।
ਤੇ ਕੌਣ ਕਿਤੇ ਸੀਪ ਲਾ ਰਿਹਾ ਫਿਰ ਹੁਣ?
ਇਹ ਤਾਂ ਪਤਾ ਲੱਗੂਗਾ ਜੀ ਪੰਦਰਾਂ ਤਰੀਕ ਨੂੰ।
ਅੱਛਾ, ਪੰਦਰਾਂ ਤਰੀਕ ਨੂੰ। ਮੈਂ ਉਹੀ ਉਸੇ ਤੇ ਚਰਚਾ ਕਰਨ ਲਈ ਮੈਂ ਆਈ ਸੀਗੀ। ਤੇ ਕੀ ਚੱਲਦਾ ਕੀ ਹੈ ਹੁਣ?
ਵੋਟਾਂ ਚੱਲ ਰਹੀਆਂ ਜੀ sarpanchi ਦੀਆਂ ਜੀ।
ਹੂੰ।
ਜ਼ੋਰ ਲੱਗਿਆ ਪਿਆ ਪੂਰਾ ਹੈ।
ਬਸ ਜੋ ਜਿਹੜੇ ਖੜੇ ਹੋਏ ਉਹਨਾਂ ਦਾ ਲੱਗਿਆ ਜੀ, ਸਾਡਾ ਤਾਂ ਸਾਡਾ ਤਾਂ ਨਹੀਂ ਲੱਗਿਆ।
ਅੱਛਾ, ਤੇ ਤੁਸੀਂ? ਅਸੀਂ ਬੈਠੇ ਆ ਹੈ ਆਰਾਮ ਨਾਲ, ਸਾਨੂੰ ਕੋਈ ਟੈਨਸ਼ਨ ਨਹੀਂ।
ਅਸੀਂ ਤਾਂ ਵੋਟ ਪਾਉਣੀ ਹੈ ਜੀ, ਅਸੀਂ ਪਾ ਦਾਂਗੇ ਬਸ ਵੋਟ, ਆਪਣਾ ਅਧਿਕਾਰ ਹੈ।
ਅੱਛਾ, ਉਹ ਸੋਚ ਕੇ ਜੇ ਪਾਉਂਗੇ ਹੈ ਵੀ ਕਿਹਨੂੰ ਪਾਉਣੀ?
ਅਸੀਂ ਵੇਖਾਂਗੇ ਜੀ ਉਹ ਕਿਹੜਾ ਚੰਗਾ ਬੰਦਾ ਹੈਗਾ, ਕੋਈ ਵੀ ਹੈ ਜਿਹੜਾ ਖੜੇ ਹੁੰਦੇ ਆ, ਉਸ ਹਿਸਾਬ ਨਾਲ ਸੋਚ ਕੇ ਕਿਹੜਾ ਬੰਦਾ ਕੰਮ ਕਰੂਗਾ ਪਿੰਡ ਦੇ, ਉਸ ਹਿਸਾਬ ਨਾਲ ਵੋਟ ਪਾਵਾਂਗੇ ਆਪਾਂ।
ਅੱਛਾ, ਠੀਕ ਹੈ। ਅੱਛਾ, ਮੈਨੂੰ ਦੱਸੋ ਵੀ ਪਹਿਲਾਂ ਵਾਲੇ ਕੰਮ ਤੋਂ ਸਹਿਮਤ ਹੋਗੇ, ਵਧੀਆ ਹੋਇਆ ਗਿਆ ਜਿਹੜੇ ਪਹਿਲਾਂ ਵਾਲੇ Sarpanch ਜੀ ਨੇ ਕੀਤੇ ਨੇ ਕੰਮ?
ਹਾਂਜੀ, ਸਾਡੇ ਪਹਿਲਾਂ ਪੰਜ ਸਾਲਾਂ 'ਚ ਪਿੰਡ ਦਾ ਬਹੁਤ ਵਿਕਾਸ ਹੋਇਆ ਹੈਗਾ, ਉਸ ਤਰ੍ਹਾਂ ਵਿਕਾਸ ਹੋ ਜੇ ਤਾਂ ਬਹੁਤ ਵਧੀਆ ਹੋਊ ਸਾਡੇ ਪਿੰਡ ਦਾ।
ਠੀਕ ਆ। ਹੂੰ, ਨਹੀਂ ਇਹ ਫਿਰ ਜਿਹੜੀ ਉਹ sarpanchi ਸੀਗੀ ਉਹ ਪਾਰਟੀਬਾਜ਼ੀ ਦੇ ਵਿੱਚ ਸੀ ਜਾਂ ਪਾਰਟੀਬਾਜ਼ੀ ਤੋਂ ਉੱਠ ਕੇ ਸੀ?
ਨਹੀਂ, ਪਾਰਟੀ ਵਾਈਜ਼ ਤੋਂ ਉੱਠਣਾ ਹੀ ਪੈਂਦਾ ਜੀ, ਕੋਈ ਵੀ ਹੈਗਾ। ਆਪਾਂ ਜੇ ਹੁਣ ਆਪ ਦੀ ਸਰਕਾਰ ਚੱਲ ਰਹੀ ਹੈ ਤਾਂ ਆਪ ਦਾ Sarpanch ਥੋੜ੍ਹੀ ਬਣ ਜਾਊਗਾ,
ਹੂੰ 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 ਹੂੰ
ਐਂ ਤਾਂ ਬੰਦਾ ਖੁਸ਼ ਨਹੀਂ ਹੁੰਦਾ, ਭਾਵੇਂ ਆਪਦੀ ਜ਼ਮੀਨ ਵੀ Sarpanch ਪਿੰਡ ਦੇ ਨਾਲ ਲਵਾ ਦੇ ਤਾਂ ਵੀ ਲੋਕ ਖੁਸ਼ ਨਹੀਂ ਹੁੰਦੇ।
ਹੂੰ ਠੀਕ ਠੀਕ ਹੈ।
ਪਿੰਡ ਦਾ ਇਹ ਮਾਹੌਲ ਥੋੜ੍ਹੀ ਹੈ, ਇਹ ਤਾਂ ਬੰਦਾ ਵੇਖ ਕੇ ਬਣਾਉਣਾ ਪੈਂਦਾ ਜੀ।
ਵੀ ਤੁਸੀਂ ਕਿਸੇ ਪਾਰਟੀ ਨੂੰ ਸਪੋਰਟ ਹੀ ਕਰਦੇ?
ਨਹੀਂ, ਪਾਰਟੀ ਦਾ ਮਤਲਬ ਮਸਲਾ ਨਹੀਂ ਜੀ, Sarpanch ਦੀਆਂ ਵੋਟਾਂ 'ਚ ਕੋਈ ਪਾਰਟੀ ਦਾ ਮਸਲਾ ਨਹੀਂ ਜੀ।
ਹੂੰ, ਕਿਉਂਕਿ ਜਿਹੜੇ Sarpanch ਹੁਣ ਤਾਂ ਖਰੀਦੇ ਵੀ ਜਾ ਰਹੇ ਨੇ।
ਚੰਦ ਹਾਂਜੀ, ਖਰੀਦੀ ਵੀ ਜਾ ਰਹੇ। ਹੁਣ ਭਾਜਪਾ ਵਾਲਿਆਂ ਨੇ ਦੋ ਕਰੋੜ ਰੁਪਈਆ ਦਿੱਤੀ ਬੋਲੀ ਜੀ, ਉਹ ਉਹ ਭਾਜਪਾ ਦਾ ਬੰਦਾ ਹੀ ਹੈ, ਉਹ ਪਹਿਲਾਂ ਹੀ ਗੱਲ 'ਚ ਹਾਰ ਪਾ ਹਾਰ ਪਾ ਲੈਂਦਾ ਹੈਗਾ ਕਹਿਣ ਤੋਂ ਪਹਿਲਾਂ ਹੀ ਕਿ ਦੋ ਕਰੋੜ ਰੁਪਈਆ ਮੈਂ ਦੇਊਂਗਾ, ਉਹਦਾ ਮਤਲਬ ਹੀ ਇਹੀ ਹੈਗਾ, ਉਹ ਚੀਜ਼ਾਂ ਜੀ।
ਹੂੰ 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 ਬਿਲਕੁਲ। ਹੂੰ sarpanchi ਦੀਆਂ ਚੋਣਾਂ ਨੂੰ ਬਾਪੂ ਜੀ ਕਿਵੇਂ ਦੇਖਦੇ ਹੋ? ਕਿਉਂਕਿ ਅਹ, ਮੈਂ ਕਹਿੰਦੀ ਹਾਂ ਵੀ ਜਿੰਨੀਆਂ ਵੀ ਚੋਣਾਂ ਛੱਡ ਕੇ sarpanchi ਦਾ ਬਹੁਤ ਕਰੇਜ਼ ਹੁੰਦਾ ਹੈਗਾ, ਕਹਿੰਦੇ sarpanchi ਲੈਣੀ ਆ।
ਇਹਨਾਂ ਨੂੰ ਪੁੱਛੋ ਵੱਧ।
ਨਹੀਂ, ਤੁਸੀਂ ਤੁਸੀਂ ਵੀ ਦੱਸ ਦਿਓ ਹੈ।
ਆਏ ਉਹ ਇੱਕ ਮਿੰਟ ਨਹੀਂ
ਸਰਪੰਚੀ 'ਚ ਜ਼ੋਰ ਬਹੁਤ ਲੱਗਦਾ ਜੀ,
ਬਾਈ, ਇੱਧਰੋਂ ਬੇਟਾ ਤੋਂ ਪੁੱਛ ਲਓ ਵੱਧ ਦੀ ਜਾਂ ਹੈਗੇ ਨੇ।
ਅੱਛਾ,
ਸਰਪੰਚੀ 'ਚ ਨਜ਼ਾਰਾ ਆਉਂਦਾ ਜੀ, ਗੱਲ ਤਾਂ ਇਹ ਹੁੰਦੀ ਹੈ, ਹੋਰ ਤਾਂ ਕੀ ਹੁੰਦਾ ਜੀ,
ਹਾਂ, ਇਹ ਵੱਖ- ਵੱਖਰੀ ਫੀਲਿੰਗ ਜੀ ਹੁੰਦੀ ਹੈ ਨਾ sarpanchi ਵਾਲੀ।
ਵੱਖਰੀ ਫੀਲਿੰਗ ਹੁੰਦੀ ਹੈ। ਹਾਂਜੀ, ਕਿਉਂਕਿ ਪਿੰਡ ਤੱਕ ਸੀਮਤ ਹੁੰਦੀ ਚੀਜ਼ਾਂ ਜੀ ਇਹ, ਕਿਉਂਕਿ ਬਾਹਰ ਤੱਕ ਤਾਂ ਜਾਣੇ ਨਹੀਂ ਬੰਦੇ ਨੇ, ਪਿੰਡ ਤੱਕ ਸੀਮਤ ਆ, ਉਹ ਚੀਜ਼ 'ਚ ਨਜ਼ਾਰਾ ਆਉਣਾ ਹੀ ਹੈ ਜਿਹੜੀ ਪਿੰਡ 'ਚ ਸੀਮਤ ਹੈ ਜੀ।
ਹਾਂ ਹਾਂ। ਅੱਛਾ ਅੱਛਾ, ਇਹ ਠੀਕ ਹੈ, ਠੀਕ ਹੈ।
ਹਾਂਜੀ
ਵੀਰ ਜੀ, ਤੁਸੀਂ ਵੀ ਬੋਲ ਲਓ ਕੁਛ
ਜੀ। ਬਸ ਦੱਸੋ ਜੀ।
ਹੈ। ਇੱਧਰ ਨੂੰ ਆ ਜਾਓ ਮਾੜਾ ਜਿਹਾ। ਕੀ ਚੱਲ ਕੀ ਰਿਹਾ ਸੀ ਹੁਣ, ਕੀ ਅਹ, ਕਰ ਰਹੇ ਸੀ ਗੇਮ ਵਾਲਾ?
ਗੇਮ ਤਾਂ ਸੀਪ ਖੇਡਦੇ ਸੀ, ਸੀਪ ਸੀ ਸੀਪ।
ਅੱਛਾ ਅੱਛਾ, ਤੁਸੀਂ ਸਾਬਕਾ Sarpanch ਰਹਿ ਚੁੱਕੇ ਹੋ ਪਿੰਡ ਦੇ।
ਹਾਂਜੀ, ਇਸ ਤੋਂ
ਭਰਾ ਭਾਈ ਰਿਹਾ ਜੀ ਮੇਰਾ।
ਅੱਛਾ ਅੱਛਾ, ਤੇ ਕਿਵੇਂ ਦੇਖਿਆ ਮਾਹੌਲ ਕਿਵੇਂ ਆ?
ਹੂੰ, ਵਧੀਆ ਮਾਹੌਲ ਹੈ ਜੀ, ਹਰੇਕ ਨੂੰ ਮੌਕਾ ਦਿੰਦੇ ਵੀ ਦਿਓ, ਹੁਣ ਨਵੇਂ ਨੂੰ ਮੌਕਾ ਦਿਓ, ਬਣਨ ਦਿਓ, ਕੋਈ ਦਿੱਕਤ ਨਹੀਂ।
ਅੱਛਾ ਅੱਛਾ, ਕਿੰਨੀਆਂ ਕੁ ਉਮੀਦਾਂ ਨੇ ਪਿੰਡ ਵਾਲਿਆਂ ਨੂੰ?
ਪਿੰਡਾਂ ਨੂੰ ਤਾਂ ਉਮੀਦਾਂ ਹੁੰਦੀਆਂ ਹੀ, ਜਿਹੜਾ ਬਣਾ ਉਠਾਉਂਦੇ ਆ ਵੀ ਜਾਂ ਬਣਦਾ ਚੁਣ ਕੇ ਬਣਾਉਂਦੇ ਆ, ਉਹ ਤੋਂ ਉਮੀਦਾਂ ਹੀ ਹੁੰਦੀਆਂ ਉਮੀਦਾਂ।
ਹੂੰ ਤੇ ਕੰਮ ਕਿੰਨੇ ਕੁ ਪਰਸੈਂਟ ਵਧੀਆ ਹੋਇਆ ਹੈਗਾ?
ਕੰਮ ਬਹੁਤ ਵਧੀਆ ਹੋਇਆ ਸੀ।
ਵਧੀਆ ਹੋਇਆ?
ਹੂੰ, ਨਹੀਂ ਨਹੀਂ ਨਾ ਕੋਈ ਦਿੱਕਤ ਐ ਤਾਂ ਮੁਸ਼ਕਲਾਂ ਤਾਂ ਸਾਰੀਆਂ ਹੱਲ ਹੁੰਦੀਆਂ ਨਹੀਂ ਹੁੰਦੀਆਂ ਜੀ, ਰਹੀ ਜਾਂਦੇ ਆ, ਫਿਰ ਵੀ ਕੰਮ ਬਹੁਤ ਵਧੀਆ ਹੋਇਆ।
ਕੋਈ ਕਿਸੇ ਪ੍ਰਕਾਰ ਦੀ ਕੋਈ ਦਿੱਕਤ, ਕੋਈ ਪਾਣੀ ਦੀ ਜਾਂ ਕੋਈ ਉੱਦਾਂ ਹੋਰ? ਹੂੰ ਹੂੰ ਠੀਕ ਹੈ। ਉਹ ਪਿੰਡ ਦੇ ਵਿੱਚ ਮਾਹੌਲ ਕਿਵੇਂ ਆਗੇ ਤੁਹਾਡੇ ਵੀ, ਜੇ ਆਪਾਂ ਕਹਿ ਲਈਏ ਵੀ ਜਿਵੇਂ ਨਸ਼ਿਆਂ ਨੁਸ਼ਿਆਂ ਤੋਂ ਬਚਿਆ ਪਿੰਡ ਆਪਣਾ ਕਿ ਨਹੀਂ?
ਹੂੰ, ਨਸ਼ਿਆਂ ਤੋਂ ਤਾਂ ਨਹੀਂ ਕੋਈ ਬਚਦਾ ਜੀ, ਉਹ ਤਾਂ ਉਹੀ ਜਿਹਦਾ ਕੋਈ ਆਪ ਹੀ ਬਚਿਆ ਤਾਂ ਠੀਕ ਹੈ, ਨਹੀਂ ਬਚਣ ਬੁਚਣ ਵਾਲਾ ਕੋਈ ਥਾਂ ਹੀ ਨਹੀਂ,
ਨਹੀਂ ਬਚਿਆ?
ਘੋੜੇ ਵਾਲਾ ਚਾਰ ਚੁਫੇਰੇ ਫਿਰੇ ਹੋਏ।
ਅੱਛਾ।
ਸਾਰੇ ਵੀ ਫਿਰੇ ਹੋਏ ਆ।
ਹੂੰ, ਤੇ ਤੁਸੀਂ ਅਹ, ਕਿਵੇਂ ਦੇਖਦੇ ਹੋ ਹੁਣ sarpanchi ਨੂੰ? ਹੁਣ ਅ, ਹੋ ਗਿਆ ਸ਼ੁਰੂ ਕੰਮ ਤਾਂ ਉਹ ਅ, ਆਉਣਗੇ ਵੀ ਸਾਰੇ ਕਹਿਣਗੇ ਵੀ ਵੋਟਾਂ ਪਾਓ ਸਾਨੂੰ, ਤੇ ਫਿਰ ਕੀ ਆਉਂਦਾ ਦਿਮਾਗ 'ਚ?
ਬਸ ਜਿਹੜਾ ਬੰਦਾ ਦੇਖਿਆ ਜਾਂਦਾ ਵੀ ਵਧੀਆ ਕੈਂਡੀਡੇਟ ਹੈ ਜਾਂ ਉਹ ਹੈ ਕੰਮ ਕਰੂਗਾ, ਉਹਨੂੰ ਪਾ ਦਿੱਤੇ ਨੇ, ਦੇਖਣਾ ਪੈਂਦਾ ਉਹ।
ਹੂੰ, ਠੀਕ ਹੈ।
ਹੂੰ, ਬਾਕੀ ਨੇੜੇ ਜਾ ਕੇ Sarpanch ਦੇ ਚੋਣ ਦੇ ਨੇੜੇ ਜਾਣੀ ਛੱਤੀ ਘੰਟਿਆਂ ਦਾ ਹੋ ਜਾਂਦਾ ਜੀ, ਉਦੋਂ ਦਿਨ ਵੀ ਇੱਕ ਹੁੰਦਾ, ਅਗਲੀ ਰਾਤ ਤੇ ਇੱਕ ਦਿਨ ਛੱਤੀ ਘੰਟਿਆਂ ਦਾ ਦਿਨ ਬਣ ਜਾਂਦਾ ਉਹ, ਰਾਤ ਨੂੰ ਵੀ ਸਾਰੀ ਰਾਤ।
ਅੱਛਾ, ਤੁਹਾਨੂੰ ਤਾਂ ਪਤਾ ਹੋਣਾ ਹੁਣ ਜ਼ਿਆਦਾ ਹੈ।
ਹਾਂ, ਉਹ ਛੱਤੀ ਘੰਟਾ ਉਹ ਛੱਤੀ ਘੰਟਿਆਂ ਦਾ ਦਿਨ ਆਊਗਾ, ਹਾਂ, ਉਹ ਛੱਤੀ ਘੰਟੇ ਦਾ ਦਿਨ ਆਊਗਾ, ਉਦੋਂ ਨਹੀਂ ਸੌਂਦੇ ਉਦੋਂ ਛੱਤੀ ਘੰਟੇ।
ਹਾਂ, ਨੀਂਦ ਨਹੀਂ ਆਉਂਦੀ?
ਛੱਤੀ ਦੇ ਵੀ ਚਾਲੀ ਹੋ ਜਾਣਗੇ, ਅੱਧੀ ਰਾਤ ਤੱਕ ਬਾਰਾਂ ਵੱਜ ਜਾਣਗੇ ਜਦੋਂ ਗਿਣਤੀ ਗੁਣਤੀ ਹੁੰਦੀ ਹੈ।
ਹਾਂ,
ਉਹ ਛੱਤੀ ਘੰਟਿਆਂ ਦਾ ਦਿਨ ਹੀ ਹੁੰਦਾ ਹੈ।
ਠੀਕ ਹੈ, ਠੀਕ ਹੈ।
ਹੂੰ।
ਤੇ ਬਾਕੀ ਉੱਦਾਂ ਜੇ ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ ਹਨਾ, ਵੀ ਕਿਵੇਂ ਦਾ ਦੇਖਦੇ ਹੋ? ਦੋ ਢਾਈ ਸਾਲ ਆਮ ਆਦਮੀ ਪਾਰਟੀ ਨੂੰ ਬਣੀ ਨੂੰ ਹੋਈ ਹੈ, ਪਹਿਲਾਂ ਵਾਲੀਆਂ ਪਾਰਟੀਆਂ ਦਾ ਵੀ ਦੇਖਿਆ ਹੈ, ਕੀ ਫਰਕ ਕੋਈ ਮਹਿਸੂਸ ਹੋਇਆ ਹੈਗਾ?
ਪੰਜਾਬ 'ਚ ਤਾਂ ਫਰਕ ਹੀ ਫਰਕ ਹੈ ਜੀ। ਜੇ ਤਾਂ ਕੋਈ ਸਰਬਸੰਮਤੀ ਨਾਲ ਚੁਣਦੇ ਆ, ਉਹ ਕਹਿੰਦਾ ਜੀ ਸੱਠ ਲੱਖ ਦੇ ਕੇ ਜਿੱਤ ਗਿਆ, ਉਹ ਕੀ ਕੰਮ ਕਰਾ ਲੈਣਗੇ ਉਹ ਸੱਠ ਲੱਖ ਆ?
ਹੂੰ
ਫਿਰ ਉਹ ਕਹਿਣਗੇ ਜੀ ਇਹ ਖਾ ਗਿਆ, ਫਿਰ ਉਹ ਕਰੂਗਾ ਕਿ ਸੱਠ ਲੱਖ ਉਹਨੇ ਪਹਿਲਾਂ ਲਾਤਾ।
ਹੂੰ ਹੂੰ
ਪਹਿਲਾਂ ਮੰਗ ਜੇ ਕਹਿਣਗੇ ਜੀ ਸਰਬਸੰਮਤੀ ਨਾਲ ਚੁਣਦੇ ਆ ਤੇ ਪੈਸੇ ਦੇਣੇ ਪੈਣਗੇ, ਪਿੰਡ ਵੀ ਪਹਿਲਾਂ ਹੀ ਕਹਿੰਦੇ ਆ।
ਹੂੰ
ਉਹ ਕੋਈ ਉਹ ਨਹੀਂ ਬਣਦਾ, ਉਹ ਚੱਲਦਾ ਹੀ ਨਹੀਂ, ਕੁਛ ਨਹੀਂ ਹੁੰਦਾ ਉਹ 'ਚ।
ਠੀਕ।
ਫਿਰ ਕਹਿਣਗੇ Sarpanch ਨੂੰ, ਕਹਿਣਗੇ ਜੀ ਇਹਨੇ ਕੁਛ ਕਰਿਆ ਨਹੀਂ, ਉਹ ਕਰਨ ਦੇ ਵਿੱਚ ਯੋਗ ਛੱਡਦੇ ਨਹੀਂ ਪਹਿਲਾਂ ਨੂੰ ਵੀ ਇੰਨੇ ਪੈਸੇ ਲੈ ਕੇ ਜ਼ਿਆਦਾ ਹੀ ਚੱਲੀ ਜਾਂਦਾ ਪੈਸੇ ਦਾ ਕੰਮ, ਇਹ ਗਲਤੀ ਹੈ ਵੈਸੇ।
ਹਾਂ। ਹੂੰ। ਨਹੀਂ, ਆਪਣੇ ਫਿਰ ਵੋਟਾਂ ਪੈਣਗੀਆਂ ਕਿ ਸਰਬਸੰਮਤੀ?
ਆਪਣੇ ਤਾਂ ਵੋਟਾਂ ਹੀ ਪੈਣਗੀਆਂ ਜੀ।
ਵੋਟਾਂ ਹੀ ਪੈਣਗੀਆਂ ਹਨਾ।
ਹੂੰ, ਲਾਈਕ ਪੰਜ ਛੇ, ਪੰਜ ਜਾਂ ਪਤਾ ਨਹੀਂ ਛੇ ਹੈ ਕੈਂਡੀਡੇਟ ਹੈ,
ਅੱਛਾ। ਹਾਂ,
ਫਿਰ ਉਹ 'ਚ ਵੋਟਾਂ ਹੀ ਪੈਣਗੀਆਂ ਜੀ।
ਚਲੋ ਠੀਕ ਹੈ। ਸੋ ਆਓ ਅੱਗੇ ਗੱਲ ਕਰਦੇ ਹਾਂ।
ਇੰਨੇ ਬਹੁਤ ਹੈ।
ਐਨੇ ਕਿਉਂ ਬਹੁਤ ਹੈ, ਸਾਡਾ ਸਰਦਾ ਨਹੀਂ ਨਾ ਆਏ, ਅਸੀਂ ਸਾਰਿਆਂ ਨਾਲ ਗੱਲ ਕਰਨੀ ਹੈ। ਹੋਰ ਸੁਣਾਓ ਜੀ, ਕਿੱਦਾਂ ਹੋ?
ਬਹੁਤ ਵਧੀਆ ਜੀ।
ਅੱਛਾ, ਤੇ ਕਿਵੇਂ ਅ, ਦੇਖਦੇ ਹੋ sarpanchi? ਤੁਸੀਂ ਤਾਂ ਬਹੁਤ ਭੁਗਤਾ ਲਈਆਂ ਹੋਣੀਆਂ ਚੋਣਾਂ ਹੁਣ ਤੱਕ sarpanchi ਦੀਆਂ, ਕਿੰਨੇ Sarpanch ਬਦਲੇ ਹੋਣੇ ਆ?
ਚੋਣਾਂ ਤਾਂ ਬਹੁਤ ਹੋ ਗਈਆਂ ਜੀ, ਹੋ ਗਏ ਸੱਤ ਅੱਠ ਤਾਂ ਹੋ ਹੀ ਗਏ।
ਅੱਛਾ, ਤੇ ਵਿਕਾਸ ਕਿਵੇਂ ਦੇਖਦੇ ਹੋ ਪਿੰਡ ਦੇ ਵਿੱਚ?
ਹਾਂਜੀ ਹਾਂਜੀ। ਵਿਕਾਸ ਪਹਿਲਾਂ ਤਾਂ ਕੁਛ ਹੋਇਆ ਨਹੀਂ, ਐਤਕੀ ਜ਼ਰੂਰ ਹੋਇਆ ਪੰਜ ਸਾਲਾਂ 'ਚ।
ਅੱਛਾ, ਹੋਇਆ ਐਤਕੀ?
ਹਾਂਜੀ।
ਠੀਕ ਹੈ। ਕੀ ਕੀ ਚੀਜ਼ਾਂ?
ਪਹਿਲਾਂ ਤਾਂ ਕੱਚ ਸਾਰੇ ਪਾਰਕ ਬਣ ਗਏ ਜੀ, ਧਰਮਸ਼ਾਲਾ ਬਣ ਗਈਆਂ ਸਾਰੀਆਂ।
ਹਾਂਜੀ ਹਾਂਜੀ। ਅੱਛਾ।
ਹਾਂ, ਜਿਹੜੀ ਸਰਕਾਰੀ ਜ਼ਮੀਨ ਰੋਕੀ ਬੈਠੇ ਲੋਕ, ਉਹ ਕਢਾਈ ਹੈ।
ਅੱਛਾ, ਇਹ ਵੀ ਹੋਏ, ਕਬਜ਼ੇ ਵੀ ਛੁਡਾਏ ਨੇਗੇ?
ਹਾਂਜੀ।
ਠੀਕ ਹੈ। ਅੱਛਾ, ਤੁਹਾਡੇ Sarpanch ਕਿੱਦਾਂ ਕੀ ਅ, ਕਿਵੇਂ ਨੇ, ਪੜ੍ਹੇ ਲਿਖੇ ਨੇ ਜਾਂ ਕਿਵੇਂ ਆ ਜਿਹੜੇ ਅ, ਸਾਬਕਾ ਹੁਣ ਜਿਵੇਂ ਹੋ ਹੀ ਚੁੱਕੇ ਨੇ?
ਹਾਂ, ਬਾਕੀ ਜਿਵੇਂ ਸਾਡੇ ਤੋਂ ਪਿਛਲਾ ਸਾਬਕਾ ਸੈਨਿਕ ਸੀਗਾ ਜੀ, ਉਹਦੇ ਘਰ ਵਾਲੀ ਸੀਗੀ, ਕਰਦੇ ਤਾਂ ਉਹੀ ਖੁਦ ਹੀ ਸੀ ਕੰਮ।
ਅੱਛਾ ਜੀ। ਠੀਕ ਹੈ। ਹੂੰ ਹੂੰ
ਪਰ ਹੁਣ ਜਿਹੜਾ ਪਿੰਡ ਵਾਲੇ ਬਣਦੇ ਆ, ਉਹ ਕਰਦਾ ਤਾਂ ਕੋਈ ਹੈ ਹੀ ਨਹੀਂ। ਪਿਛਲੀ ਵਾਰ ਇਹ ਤੋਂ ਪਹਿਲਾਂ ਸੀਗੇ, ਇੱਕ ਕੰਧ ਡਿੱਗੀ ਸੀ, ਅਸੀਂ ਕਹਿ ਨਾ ਕਹਿ ਕੇ ਹੰਭ ਗਏ ਸੀ ਉਹਨਾਂ ਨੂੰ ਵੀ ਆਹ ਕੰਧ ਕਢਾ ਦਿਓ, ਤਾਂ ਵੀ ਨਹੀਂ ਕਢਾਈ ਸੀ ਉਹਨਾਂ ਨੇ।
ਹੂੰ। ਅੱਛਾ, ਇਹ ਵੀ ਸੀ ਇੰਸੀਡੈਂਟ।
ਪਿੰਡ ਦਾ ਪੰਜ ਪੈਸੇ ਦਾ ਕੰਮ ਨਹੀਂ ਕੀਤਾ
ਠੀਕ ਹੈ। ਤੇ ਇਹਨਾਂ ਨੇ ਵਧੀਆ ਕੀਤਾ ਜਿਹੜੇ ਪੰਜ ਸਾਲਾਂ ਠੀਕ ਹੈ, ਠੀਕ।
ਇਹਨਾਂ ਨੇ ਤਾਂ ਬਹੁਤ ਵਧੀਆ ਕੀਤਾ ਜੀ।
ਬਹੁਤ ਸੋਹਣਾ,
ਤੁਸੀਂ ਜਾ ਕੇ ਪਿੰਡ ਵਿੱਚ ਦੀ ਨਿਗਾਹ ਮਾਰੋ, ਆਹ ਪਾਰਕ ਹੈ, ਪਰਲੇ ਪਾਸੇ ਪਾਰਕ ਹੈ,
ਇੱਥੇ ਖੜਿਆ ਨਹੀਂ ਜਾਂਦਾ
ਅੱਛਾ।
ਆਹ ਧਰਮਸ਼ਾਲਾ ਹੈ, ਉੱਧਰ ਪੰਜ ਧਰਮਸ਼ਾਲਾ ਹੈਗੀਆਂ,
ਠੀਕ ਹੈ।
ਅੱਗੇ ਗਏ ਤੇ ਤੇ ਗੇੜਾ ਦਿਓ ਤਾਂ ਤੁਹਾਨੂੰ ਪਤਾ ਲੱਗ ਗਿਆ।
ਉੱਥੇ ਪਾਰਕ ਪਿੱਛੇ ਹੈ।
ਵਧੀਆ, ਬਹੁਤ ਵਧੀਆ ਕੀਤਾ ਹੈ।
ਨਹੀਂ, ਬਿਲਕੁਲ, ਮੈਂ ਦੇਖੋ, ਮੈਂ ਪਹਿਲੀ ਵਾਰ ਮੈਂ ਸੁਣ ਰਹੀ ਹਾਂ ਵੀ ਕਿਸੇ ਪਿੰਡ ਦੇ ਵਿੱਚ ਲੋਕ ਕਹਿ ਰਹੇ ਨੇ ਸਾਰੇ ਕਿ ਸਾਡੇ ਪਿੰਡ 'ਚ ਕੰਮ ਹੋਏ ਨੇਗੇ।
ਹਾਂ, ਨਹੀਂ, ਬਹੁਤ ਵਧੀਆ ਹੋਇਆ ਜੀ।
ਨਹੀਂ ਤਾਂ ਲੋਕਾਂ ਦੀਆਂ ਸ਼ਿਕਾਇਤਾਂ ਹੀ ਹੁੰਦੀਆਂ ਸਰਪੰਚਾਂ ਤੋਂ ਕਿ ਉਹਨਾਂ ਨੇ ਕੰਮ ਨਹੀਂ ਕੀਤਾ, ਗਰਾਂਟਾਂ ਖਾਧੀਆਂ ਨੇ।
ਨਾਲ ਦਾ ਪਿੰਡ ਹੈ ਜੀ ਜੈ ਸਿੰਘ ਪਿੰਡ 'ਚ ਕੁਛ ਨਹੀਂ ਹੋਇਆ,
ਨਹੀਂ ਨਹੀਂ, ਬ- ਬਹੁਤ ਵਧੀਆ। ਇੱਥੇ ਖੜੀ ਵਾਲੀ ਸੀਗਾ ਸਾਡੇ
ਅੱਛਾ।
ਉੱਥੋਂ ਦੀ ਗ੍ਰਾਂਟ ਇੱਥੇ ਆਈ ਹੈ।
ਆ, ਸਾਡੇ ਇੱਥੇ ਖੜੀ ਵਾਲੀ ਸੀ ਇਸ ਜਗ੍ਹਾ ਤੇ, ਤੇ ਅੱਜ ਸਕੀ ਭੁੰਜੇ ਧਰ ਕੇ ਖਾ ਲਓ ਇੱਥੇ।
ਅੱਛਾ। ਹਾਂਜੀ। ਹੂੰ
ਆਹ ਸਾਰੇ ਉਧਰ ਗਵਾ ਕਰਤਾ, ਕਿਸੇ ਗਵਾੜ ਨਾਲ ਨਹੀਂ ਰੱਖਿਆ। ਹਰੇਕ ਮਤਲਬ ਚਾਰ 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 ਸਪੇਰੇ ਪਿੰਡ ਦੇ ਕੰਮ ਕੀਤਾ ਹੈ।
ਹੂੰ
ਐਂ ਤਾਂ ਬੰਦਾ ਖੁਸ਼ ਨਹੀਂ ਹੁੰਦਾ, ਭਾਵੇਂ ਆਪਦੀ ਜ਼ਮੀਨ ਵੀ Sarpanch ਪਿੰਡ ਦੇ ਨਾਲ ਲਵਾ ਦੇ ਤਾਂ ਵੀ ਲੋਕ ਖੁਸ਼ ਨਹੀਂ ਹੁੰਦੇ।
ਹੂੰ।
ਠੀਕ ਆ।
ਬਸ ਕੰਮ ਬਹੁਤ ਹੋ ਗਿਆ।
ਹੂੰ, ਹਾਂਜੀ।
ਬਸ ਵੀ ਭਾਈ ਵਧੀਆ।
ਉਹ ਹੱਥ ਰੱਖਿਆ ਸਿਰ ਤੇ ਕਰ।
ਬਸ
ਹਾਂ, ਦੱਸਦਾ ਸਾਰਾ ਕੁਛ ਤੁਹਾਨੂੰ ਪਿੰਡ ਦੇ ਨੇ।
ਤੁਸੀਂ ਵੀ ਦੱਸ ਦਿਓ ਕੋਈ।
ਬਸ ਆਹੀ ਕੁਛ ਹੈ ਜੀ, ਮੈਂ ਕਹੂੰਗਾ।
ਅੱਛਾ, ਸੇਮ ਐਜ਼ it ਉਹੀ ਹੈ।
ਹਾਂ, ਸਾਰਾ ਕੁਛ ਆਹ ਇੱਥੇ ਦਿਸੀ ਜਾਂਦਾ ਤੁਹਾਨੂੰ।
ਠੀਕ ਹੈ। ਹਾਂ, ਨਹੀਂ ਬਿਲਕੁਲ, ਪਿੰਡ ਤਾਂ ਵਾਕਈ ਤੁਹਾਡਾ ਸੋਹਣਾ ਗਾ, ਹੁਣ ਵੇਖ ਕੇ ਅਸੀਂ ਆਵਾਂਗੇ।
ਹਾਂ ਹਾਂ ਹਾਂ, ਜ਼ਰੂਰ ਵੇਖਿਓ, ਪਿੰਡ 'ਚ ਗੇੜਾ ਲਾਓ।
ਠੀਕ ਹੈ ਜੀ।
ਸਾਰੀ ਧ- ਧਰਮਸ਼ਾਲਾ ਵਧੀਆ ਬਣੀਆਂ ਨੇ, ਸਾਰਾ ਕੁਝ ਬਣਿਆ ਪਿਆ, ਕੋਈ ਕਸਰ ਨਹੀਂ ਛੱਡੀ ਉਸ ਬੰਦੇ।
ਅੱਛਾ ਅੱਛਾ। ਉਹ ਕੋਈ ਦੁੱਖ ਸੁੱਖ ਦੇ ਵਿੱਚ ਵਧੀਆ ਖੜਦੇ ਆ Sarpanch ਤੁਹਾਡੇ ਨਾਲ?
ਵਧੀਆ ਵਧੀਆ ਜੀ, ਵਧੀਆ।
ਬਹੁਤ ਵਧੀਆ ਜੀ, ਬਹੁਤ ਵਧੀਆ।
ਚਲੋ ਸਹੀ ਹੈ, ਸਹੀ ਹੈ।
ਹਰ ਇੱਕ ਦੇ ਦੁੱਖ ਸੁੱਖ ਵਿੱਚ ਜਾਣਾ ਹੀ ਜਾਣਾ।
ਹੂੰ ਹੂੰ।
ਹਾਂ।
ਬਾਕੀ ਸੈਨ ਕਹਿ ਸਾਬਕਾ ਫੌਜੀ ਬੰਦੇ ਆ।
ਮਰਨ ਤੇ, ਭੋਗ ਤੇ, ਵਿਆਹ ਤੇ, ਸ਼ਾਦੀ ਤੇ ਸਭ ਜਾਂਦੇ ਜੀ ਉਹ।
ਅੱਛਾ, ਕਦੇ ਕੋਈ ਲੋੜ ਪਵੇ ਤੇ ਆਂਦੇ ਆ।
ਹਾਂਜੀ ਹਾਂਜੀ।
ਅੱਛਾ ਅੱਛਾ। ਸੋ Sarpanch ਸਾਹਿਬ ਸਾਡੇ ਨਾਲ ਮੌਜੂਦ ਨੇ, ਅ, ਤੇਜਾ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਸਰ?
ਹਾਂ, ਠੀਕ ਹੈ ਜੀ।
ਪਿੰਡ ਦਾ ਮਾਹੌਲ ਬਹੁਤ ਸੋਹਣਾ ਬਣਾਇਆ ਹੋਇਆ ਤੁਸੀਂ।
ਚਲੋ, ਬਹੁਤ ਬਹੁਤ ਧੰਨਵਾਦ ਜੀ।
ਹੂੰ, ਠੀਕ ਹੈ। ਮੈਂ ਹੀ ਅ, ਜਾਣਨਾ ਚਾਹੁੰਦੀ ਸੀਗੀ ਕਿ ਤੁਸੀਂ ਪੰਜ ਸਾਲਾਂ ਦੇ ਵਿੱਚ ਪਿੰਡ ਦੇ ਵਿੱਚ ਕੀ ਕੀ ਵਿਕਾਸ ਕਰਵਾਏ ਨੇ, ਅਸੀਂ ਦੇਖ ਕੇ ਵੀ ਆਏ ਆਂਗੇ, ਤੇ ਕਿਵੇਂ ਲੱਗਿਆ ਪੰਜ ਸਾਲ ਪਿੰਡ ਦੀ ਸੇਵਾ ਕੀਤੀ ਹੈ?
ਪਿੰਡ ਦਾ ਵਿਕਾਸ ਦੇ ਵਿੱਚ ਪਹਿਲਾਂ ਤਾਂ ਕੋਈ ਪੰਚਾਇਤ ਘਰ ਨਹੀਂ ਸੀ ਜੀ, ਪੰਚਾਇਤ ਦੇ ਬੈਠਣ ਵਾਸਤੇ ਥਾਂ ਨਹੀਂ ਸੀ, ਪੰਚਾਇਤ ਘਰ ਬਣਾਇਆ।
ਹਾਂਜੀ। ਹੂੰ।
ਬੱਸ ਸਟੈਂਡ ਨਹੀਂ ਸੀ, ਬੱਸ ਸਟੈਂਡ ਦੀ ਪਹਿਲਾਂ ਟੁੱਟਿਆ ਹੋਇਆ ਸੀਗਾ, ਉਹ ਛੱਤ ਨਵੀਂ ਪਾ ਕੇ ਉਹ ਕੀਤਾ, ਐਡਜਸਟਮੈਂਟ ਕੀਤੀ।
ਹੂੰ। ਠੀਕ ਹੈ ਜੀ।
ਤਿੰਨ ਪਾਰਕ ਬਣਾਏ।
ਠੀਕ ਹੈ ਜੀ।
ਸਭ ਤੋਂ ਵੱਡੀ ਪ੍ਰਾਪਤੀ ਸਾਡੀ ਉੱਨੀ ਸੌ ਇਕਹੱਤਰ ਦੇ ਵਿੱਚ ਸ਼ਹੀਦ ਹੋਏ ਸੀ ਸਾਡੇ ਪਿੰਡ ਦੇ ਸਰਦਾਰ ਕਰਮ ਸਿੰਘ, ਉਹਨਾਂ ਦੇ ਬੁੱਤ ਦੀ ਸਥਾਪਨਾ ਕੀਤੀ ਇੱਥੇ।
ਹੂੰ ਹੂੰ ਹੂੰ।
ਉਸ ਤੋਂ ਬਾਅਦ ਸ਼ਮਸ਼ਾਨ ਘਾਟ ਹੈ, ਸ਼ਾਇਦ ਪੂਰੇ ਪੰਜਾਬ 'ਚ ਸਭ ਤੋਂ ਬੁਰਾ ਭੈੜਾ ਸ਼ਮਸ਼ਾਨ ਘਾਟ ਸਾਡੇ ਪਿੰਡ ਦਾ ਸੀ, ਅਤੇ ਜੋ ਕਿ ਹੁਣ ਤਕਰੀਬਨ ਪੰਜਾਬ ਦੇ ਵਿੱਚ ਸਭ ਤੋਂ ਸੋਹਣਾ ਸ਼ਮਸ਼ਾਨ ਘਾਟ ਹੈ।
ਅੱਛਾ ਜੀ। ਹੂੰ। ਅੱਛਾ ਜੀ।
ਅਤੇ ਬਾਕੀ ਥਾਪਰ ਮਾਡਲ ਦਾ ਪਾਣੀ ਦਾ ਸੀਵਰੇਜ ਦੇ ਪਾਣੀ ਨੂੰ ਟਰੀਟਮੈਂਟ ਸਾਫ਼ ਕਰਕੇ ਖੇਤਾਂ ਨੂੰ ਭੇਜਿਆ ਜਾਂਦਾ ਹੈ, ਉਹ ਸ਼ੁਰੂ ਕੀਤਾ।
ਹੂੰ ਹੂੰ
ਉਹਦੀ ਸੁੰਦਰੀਕਰਨ ਦੇ ਵਿੱਚ ਹਾਲੇ ਚਾਰ ਦੀਵਾਰੀ ਥੋੜ੍ਹੀ ਬਾਕੀ ਹੈ, ਚਾਰੇ ਪਾਸੇ ਬਾੜ ਹੋਊਗੀ, ਗਰਿੱਲ ਲੱਗੂਗੀ।
ਹੂੰ। ਅੱਛਾ ਜੀ।
ਉਹ ਹੁਣ ਕੰਮ ਥੋੜ੍ਹਾ ਚੱਲ ਵੀ ਰਿਹਾ ਅਤੇ ਨਵੀਂ ਪੰਚਾਇਤ ਕਰੂਗੀ।
ਠੀਕ ਹੈ। ਤੇ ਇੰਨੇ ਸਮੇਂ ਦੇ ਵਿੱਚ ਇੰਨੇ ਕੰਮ ਕਰਾ ਗਏ, ਲੱਗਦਾ ਨਹੀਂ ਵੀ ਹਜੇ ਸਮਾਂ ਥੋੜਾ ਹੋਰ ਘੱਟ ਸੀਗਾ, ਹੋਰ ਵੱਧ ਜਾਣਾ ਚਾਹੀਦਾ ਸੀ, ਹੋਰ ਵੀ ਕੰਮ ਕਰਾਉਣੇ ਸੀਗੇ?
ਕੰਮ ਤਾਂ ਬਹੁਤ ਪੈਂਡਿੰਗ ਪਿਆ, ਇੱਕ ਤਾਂ ਮੈਂ ਗਲੀਆਂ ਨਾਲੀਆਂ 'ਚ ਬਿਲਕੁਲ ਨਹੀਂ ਪਿਆ, ਕਿਉਂ ਜੋ ਗਲੀਆਂ ਬਣਾਉਣੀਆਂ ਨੇ ਇਹਦੇ ਵਿੱਚ Sarpanch ਨੂੰ ਪੈਸੇ ਨਜਾਇਜ਼ ਪਾਉਂਦੇ ਨੇ।
ਹੂੰ ਹੂੰ
ਕੁਛ ਪੁਰਾਣੀਆਂ ਇੱਟਾਂ ਲਾਉਂਦੇ ਨੇ, ਕੁਛ ਨੰਬਰ ਦੋ ਇੱਟਾਂ ਲਾ ਕੇ ਖੜ੍ਹਵੀਆਂ ਲਾਉਂਦੇ, ਉੱਤੇ ਪਾਉਂਦੇ ਮਿੱਟੀ ਤੋਂ ਵਿੱਚੇ ਲੁਕ ਜਾਂਦੀ ਹੈ ਅਤੇ ਉਹਦੇ 'ਚ ਬੰਦੇ ਨੇ।
ਹੂੰ ਹੂੰ ਹੂੰ
ਮੈਂ ਗਲੀਆਂ ਨਾਲੀਆਂ ਦਾ ਬਿਲਕੁਲ ਨਹੀਂ ਛੇੜਿਆ।
ਹੂੰ
ਇਹ ਤਾਂ ਮੇਰਾ ਪਿੰਡ ਦੇ ਵਿੱਚ ਗਲੀਆਂ ਅਤੇ ਨਾਲੀਆਂ ਦਾ ਉਹ ਕੰਮ ਹਾਲੇ ਪੈਂਡਿੰਗ ਪਿਆ।
ਹੂੰ ਹੂੰ।
ਉਹਦੇ ਵਿੱਚ ਵੀ ਮੇਰੇ ਭਾਵਨਾ ਸੀ ਵੀ ਜੋ ਮੇਨ ਗਲੀਆਂ ਪਿੰਡ ਦੀਆਂ ਵਾ ਉਹਨਾਂ 'ਤੇ ਇੰਟਰਲੋਕ ਫਰਸ਼ ਲਈ ਜਾਵੇ, ਅਤੇ ਪਰ ਹੁਣ ਟਾਈਮ ਘੱਟ ਸੀ।
ਅੱਛਾ ਜੀ।
ਬਾਕੀ ਨਵੀਂ ਬਣੂ ਪੰਚਾਇਤ, ਉਹਦੇ ਵਿੱਚ ਜੋ ਕਰਦੇ ਡਿਮਾਂਡ ਕਰਾਂਗੇ, ਜੇ ਉਹਨਾਂ ਨੂੰ ਟਾਈਮ ਮਿਲਿਆ ਤਾਂ ਉਹਨਾਂ ਤੋਂ ਕਹਿ ਕੇ ਨਾਲ ਸਹਿਯੋਗ ਕਰਾਵਾਂਗੇ ਅਤੇ ਕਰਾਵਾਂਗੇ।
ਹੂੰ ਹੂੰ। ਅੱਛਾ ਜੀ। ਇੰਨੇ ਮਤਲਬ ਪੰਜ ਸਾਲ ਤੁਸੀਂ ਕੰਮ ਕੀਤਾ, ਕੰਮ ਕਰਾਉਂਦੇ ਹੋਏ ਕੋਈ ਰੁਕਾਵਟ, ਕੋਈ ਦਿੱਕਤ ਪਰੇਸ਼ਾਨੀ ਤੁਹਾਨੂੰ ਆਈ ਹੋਵੇ?
ਪਰੇਸ਼ਾਨੀਆਂ ਤਾਂ ਆਉਂਦੀਆਂ ਜੀ, ਪਰ ਇੱਕ ਮਿੰਟ ਜੀ, ਕੋਈ ਇਨਸਾਨ ਹੈ ਨਾ, ਉਹਨੂੰ ਤਾਂ ਪਰੇਸ਼ਾਨੀਆਂ ਵੀ ਆਉਂਦੀਆਂ, ਦੁੱਖ ਸੁੱਖ ਵੀ ਆਉਂਦਾ, ਨਫਾ ਨੁਕਸਾਨ ਵੀ ਹੁੰਦਾ।
ਹੂੰ ਹੂੰ ਜਿਹੜਾ ਬੰਦਾ ਸੱਚੇ ਰਾਹ ਤੇ ਚੱਲਦਾ ਉਹਦੇ ਨਾਲ ਤਾਂ।
ਚਲੋ ਉਹਦੇ ਕੋਈ ਗੱਲ ਨਹੀਂ, ਉਹਦੇ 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 ਰੱਬ ਹੁੰਦਾ ਉਹਦਾ ਵਕੀਲ, ਉਹ ਆਪੇ ਸਮਾਰ ਦਿੰਦਾ ਹੈ।
ਹੂੰ ਹੂੰ ਹਾਂਜੀ।
ਅਤੇ ਬਾਕੀ ਜੇ ਤੁਸੀਂ ਸੱਚੇ ਮਨ ਨਾਲ ਕੋਈ ਕੰਮ ਕਰਦੇ ਹੋ ਤਾਂ ਉਹਦੇ 'ਚ ਰੁਕਾਵਟ ਨਹੀਂ ਹੁੰਦੀ ਹੁੰਦੀ।
ਹੂੰ ਹੂੰ
ਜਿਹੜਾ ਗਲਤ ਉਹਨੂੰ ਸਮਝਦਾ ਜਾਂ ਬੁਰਾ ਸਮਝਦਾ, ਉਹਨੂੰ ਉਹਦਾ ਫਲ ਆਪੇ ਮਿਲ ਜਾਂਦਾ।
ਹੂੰ ਠੀਕ ਹੈ ਜੀ। ਤਾਂ ਅ, ਕੀ ਅ, ਕਿਵੇਂ ਦੇਖਦੇ ਸੀਗੇ ਪਿੰਡ ਨੂੰ ਵੀ ਅੱਗੇ ਹੋਰ ਵੀ ਅ, ਸੋਚਿਆ ਵੀ ਹੋਰ ਜਿਹੜੀ ਨਵੀਂ ਪੰਚਾਇਤ ਆ ਉਹ ਕੀ ਕੀ ਕੰਮ ਕਰਾਵੇ? ਤੁਸੀਂ ਐਤਕੀ ਕਿਉਂ ਨਹੀਂ ਖੜੇ ਹੋਏ?
ਇਹ ਕਿ ਭਾਈ ਮੇਰੀ ਉਮਰ ਹੁਣ ਪੂਰੀ ਸੈਵਨਟੀ ਨਾਈਨ ਉਨਾਸੀ ਸਾਲ ਉਮਰ ਹੈ।
ਹਾਂਜੀ।
ਹੁਣ ਮੇਰੇ 'ਚ ਤੁਰਨ ਫਿਰਨ 'ਤੇ ਹਿੰਮਤ, ਤੁਰਨ ਫਿਰਨ ਦੀ ਪਹੁੰਚ ਨਹੀਂ।
ਹੂੰ
ਦੂਜੀ ਗੱਲ, ਸਭ ਨੂੰ ਮੌਕਾ ਮਿਲਣਾ ਚਾਹੀਦਾ। ਜੇ ਇੱਕੋ ਬੰਦਾ ਵਾਰ-ਵਾਰ ਖੜ੍ਹਾ ਹੁੰਦਾ ਬਣਦਾ, ਉਹਦੇ 'ਚ ਵੀ ਲੋਕ ਭੈੜਾ ਲੱਗਦਾ।
ਹੂੰ ਹੂੰ
ਇਹਦੇ ਵਿੱਚ ਸਭ ਨੂੰ ਸੇਵਾ ਦਾ ਮੌਕਾ ਮਿਲਣਾ ਚਾਹੀਦਾ।
ਹੂੰ
ਕੋਈ ਇਹਨੂੰ ਸੇਵਾ ਨੂੰ ਆਪਦਾ ਧਰਮ ਸਮਝ ਕੇ ਚੰਗੀ ਤਰ੍ਹਾਂ ਨਿਭਾਉਂਦਾ ਅਤੇ ਕੋਈ ਆਪਦਾ sarpanch ਦੀ ਡਿਗਰੀ ਲੈ ਕੇ ਅਤੇ ਆਪਦਾ ਜਮ੍ਹਾਂ ਨਹੀਂ ਕੁਛ ਕਰਦਾ ਅਤੇ ਪੰਜ ਸਾਲ ਆਪਦੇ ਊਂ ਕੱਢ ਜਾਂਦਾ।
ਹੂੰ ਇੱਕ ਹੁੰਦੇ ਨੇ ਨਾਮ ਦੇ Sarpanch, ਇੱਕ ਹੁੰਦੇ ਨੇ ਕਾਮ ਦੇ Sarpanch. ਹੁਣ ਤੁਸੀਂ ਤਾਂ ਕਾਮ ਵਾਲੇ ਹੋ ਤੇ ਨਾਮ ਤਾਂ ਤੁਹਾਡਾ ਬਣ ਗਿਆ।
ਚਲੋ ਫਿਰ ਜੇ ਕੰਮ ਕਰਕੇ ਤਾਂ ਨਾਮ ਤਾਂ ਆਪੇ ਹੋ ਜਾਂਦਾ ਜੀ, ਪਰ ਇਕੱਲੇ ਨਾਮ ਦੇ ਸਰਪੰਚਾਂ ਦਾ ਨਹੀਂ ਬਣਦਾ ਹੁੰਦਾ।
ਹਾਂ। ਹਾਂਜੀ।
ਕੋਈ ਤੋਂ ਕੰਮ ਨਾ ਕੀਤਾ ਨਾਮ ਕਾਹਦਾ ਹੋਊ ਜੀ, ਅਤੇ ਜੇ ਕੰਮ ਕਰਾਂਗੇ ਤਾਂ ਨਾਮ ਵੀ ਆਪੇ ਆ ਜਾਂਦਾ ਜੀ।
ਹਾਂ। ਬਿਲਕੁਲ, ਬਹੁਤ ਸਾਰੇ ਦੇਖੋ ਪਿੰਡਾਂ 'ਚ ਕਈ ਗੱਲਾਂ ਵੀ ਹੁੰਦੀਆਂ ਨੇ, ਕਈ ਗਰਾਂਟਾਂ ਖਾ ਜਾਂਦੇ ਆ ਜਾਂ ਪੈਸੇ ਖਾ ਜਾਂਦੇ, ਕੰਮ ਹੁੰਦੇ ਨਹੀਂ ਆ, ਦਿੱਕਤਾਂ ਆਉਂਦੀਆਂ ਨੇ, ਫਿਰ ਉਹਨਾਂ ਦਾ ਕੀ ਕਰੀਏ?
ਭਾਈ ਇਹਦੇ 'ਚ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੇ, ਸਾਰੇ ਬੰਦੇ ਚੰਗੇ ਵੀ ਨਹੀਂ ਹੁੰਦੇ ਅਤੇ ਸੰਸਾਰ ਦੇ ਵਿੱਚ ਸਾਰੇ ਮਾੜੇ ਵੀ ਨਹੀਂ ਹੁੰਦੇ।
ਹਾਂ ਹਾਂ ਹਾਂ।
ਹੁਣ ਜੋ ਗਰੰਟਾਂ ਖਾਂਦੇ ਨੇ ਉਹਨਾਂ ਦੀ ਉਵੇਂ ਨਿਕਲ ਜਾਂਦੀਆਂ ਨਾ।
ਹੂੰ
ਪਰ ਗੱਲ ਇੱਕ ਆ, ਹੁਣ ਜੋ ਕੋਈ ਸਰਕਾਰ ਹੈ ਇਹਨੇ ਗਰੰਟਾਂ ਦਾ ਕੰਮ ਬੰਦ ਕਰਤਾ। ਹੁਣ ਤੁਸੀਂ ਐਂ ਸਮਝ ਲਓ, ਹੁਣ ਬਰੇਤੀ ਲੈਂਦੇ ਆਪਾਂ, ਸਰਕਾਰ ਕਹਿੰਦੀ ਵੀ ਨੱਬੇ ਰੁਪਏ ਕੁਇੰਟਲ ਲਓ, ਪਰ ਸਾਨੂੰ ਇੱਕ ਸੌ ਵੀਹ ਰੁਪਏ ਮਿਲਦੀ ਹੈ।
ਹੂੰ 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 ਹੂੰ
ਜਾਂ ਤਾਂ ਸਰਕਾਰ ਸਾਨੂੰ ਨੱਬੇ ਦੇ ਦੇ, ਅਸੀਂ ਕੰਮ ਕਰ ਲਾਂਗੇ।
ਹਾਂਜੀ।
ਸੀਮੈਂਟ ਕਹਿੰਦੇ ਤਿੰਨ ਸੌ ਚਾਲੀ ਲਓ, ਉਹ 'ਤੇ ਦੁਕਾਨਦਾਰ ਕਹਿੰਦਾ ਤਿੰਨ ਸੌ ਸੱਠ ਤੱਕ ਘੱਟ ਦਿੰਦਾ ਨਹੀਂ ਮੈਂ।
ਹੂੰ ਹਾਂ।
ਅਤੇ ਉਸ ਤੋਂ ਬਾਅਦ ਬਜਰੀ ਹੈ, ਸਰਕਾਰ ਕਹਿੰਦੀ ਵੀ ਨੜਿਨਵੇਂ ਰੁਪਏ ਬਿੱਲ ਲਾਓ ਬਣਾਓ, ਅਤੇ ਪਰ ਦੁਕਾਨਦਾਰ ਸਾਨੂੰ ਇੱਕ ਸੌ ਤੇਤੀ ਦਿੰਦੇ ਨੇ।
ਹੂੰ ਹੂੰ
ਜਾਂ ਤਾਂ ਸਰਕਾਰ ਕ- ਕਿਸੇ ਰੇਟ 'ਤੇ ਦੇਵੇ, ਸਾਨੂੰ ਸਮਾਨ ਦੇਵੇ।
ਹੂੰ
ਹੁਣ ਫਿਰ ਸਰਪੰਚਾਂ ਨੂੰ ਉਸ ਹਿਸਾਬ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ ਕੰਮ ਕਰਨ 'ਚ।
ਹੂੰ
ਬਹੁਤ ਸਰਪੰਚ ਕੰਮ ਨਹੀਂ ਕਰਦੇ ਵੀ ਦੱਸੋ ਪੈਸੇ ਪੱਲਿਓਂ ਕਿੱਥੋਂ ਪਾਈਏ।
ਹੂੰ
ਗਰੰਟਾਂ ਦਾ ਖਾਣ ਦੀਆਂ ਦੂਰ ਦੀਆਂ ਗੱਲਾਂ ਪਹਿਲਾਂ ਸੀ, ਹੁਣ ਤਾਂ Sarpanch ਪੰਜ ਰੁਪਏ ਨਹੀਂ ਕਢਾ ਸਕਦਾ ਨਗਦ।
ਹੂੰ
ਸਭ ਜਿੱਥੋਂ ਸਮਾਨ ਲੈਂਦੇ ਉਹਨਾਂ ਨੂੰ ਪੇਮੈਂਟ, ਥਰਡ ਪਾਰਟੀ ਨੂੰ ਪੇਮੈਂਟ ਕਰਨੀ ਪੈਂਦੀ।
ਅੱਛਾ ਜੀ, ਠੀਕ ਹੈ। ਅ, Sarpanch ਸਾਹਿਬ, ਕਈ ਵਾਰ ਇਦਾਂ ਦਾ ਵੀ ਸਿਸਟਮ ਆ ਵੀ ਪੱਲੋਂ ਵੀ ਪੈਸੇ ਅ, ਲੱਗੇ ਹੋਣਗੇ, ਚਲੋ ਪੰਚਾਇਤੀ ਫੰਡ ਤਾਂ ਜੋ ਆਂਦਾ ਆਂਦਾ ਹੈ, ਪੱਲੋਂ ਵੀ ਜੇਬ ਚੋਂ ਗਏ ਨੇ ਪੈਸੇ?
ਢਾਈ ਲੱਖ ਆ ਜੀ ਮੇਰੇ ਚੋਂ। ਮੈਂ ਉਹ ਟੋਏ ਸੀ ਸਾਡੇ ਪਿੰਡ ਪੱਚੀ ਪੱਚੀ ਫੁੱਟ ਸੀ ਮਗਰਲੇ ਮੋੜ 'ਤੇ, ਉਹ ਮੈਂ ਭਰਾ ਲਏ।
ਹਾਂਜੀ। ਹਾਂਜੀ।
ਹੁਣ ਜਦੋਂ ਮੈਂ ਉਹਦੇ ਫੰਡ 'ਚ ਪੈਸੇ ਪਾਏ, ਪੰਚਾਇਤ ਫੰਡ 'ਚ ਵੀ ਪਾਈ, ਉਹਦੇ ਭਰਾਈ ਕੀਤਾ ਆ, ਖਰਚ ਹੋਇਆ, ਇੰਨਾ ਲੱਗਿਆ ਵੀ ਹੈ।
ਹੂੰ ਹੂੰ
ਉਹ ਬੀਡੀਓ ਸਾਹਿਬ ਕਹਿੰਦੇ ਪਹਿਲਾਂ ਸੀਗੇ, ਕਹਿੰਦੇ ਵੀ ਤੁਸੀਂ ਲੋਕਾਂ ਤੋਂ ਪਾਉਣਾ ਸੀ।
ਹੂੰ
ਮੈਂ ਕਿਹਾ ਲੋਕਾਂ ਨੇ ਭਾਈ ਪੰਚਾਇਤ ਘਰ 'ਚ ਨੱਬੇ ਟਰਾਲੀਆਂ ਪਾਤੀਆਂ। ਮੈਂ ਹਰੇਕ ਬੰਦੇ ਨੂੰ ਕਹਿੰਦਾ ਟਰੈਕਟਰ ਨੂੰ ਵੀ ਭਾਈ ਦੋ ਦੋ ਟਰਾਲੀਆਂ ਮੁਫਤ ਪਾ ਦਿਓ।
ਹੂੰ ਹੂੰ ਹੂੰ
ਹੁਣ ਰੋਜ਼ ਮੈਂ ਕਹੀ ਜਾਊਂ ਵੀ ਤੁਸੀਂ ਪਾਓ, ਅਤੇ ਡੀਜ਼ਲ ਨੇ ਮਹਿੰਗਾ ਉਹਨਾਂ ਨੇ ਕਰਨਾ ਨਹੀਂ, ਅਤੇ ਮੈਂ ਮੁੱਲ ਪਵਾ ਲਿਆ।
ਹੂੰ
ਉਹ ਕਹਿੰਦੇ ਤੈਨੂੰ ਤਾਂ ਇਹ ਤਾਂ ਤੈਨੂੰ ਪੱਲਿਓਂ ਪੈ ਗਏ।
ਹੂੰ
ਉਹ ਫਿਰ ਮੈਂ ਇਹ ਗੱਲ ਸੁਣ ਸੁਣ ਕੇ ਮੈਂ ਥੋੜ੍ਹਾ ਜਿਹਾ ਕਹਿ ਤਾ ਥੋੜ੍ਹਾ ਮੂਡ 'ਚ, ਮੈਂ ਜੇ Sarpanch ਕਿਹੜਾ ਐਵੇਂ ਬਣਿਆ, Sarpanch ਵੀ ਪੈਸੇ ਲਾ ਕੇ ਬਣਿਆ।
ਹਾਂ।
ਮੈਂ ਤਾਂ ਸਮਝ ਲਓ ਢਾਈ ਲੱਖ ਮੇਰਾ sarpanchi 'ਤੇ ਹੋਰ ਲੱਗ ਗਿਆ।
ਹੂੰ
ਉਹ Sarpanch ਫਿਰ ਉਹ ਢਾਈ ਲੱਖ ਰੁਪਇਆ ਉਹ ਭਰਤਾ, ਅਤੇ ਕੋਈ ਗੱਲ ਨਹੀਂ, ਚਲੋ ਆਪੇ ਮਹਾਰਾਜ ਆਪੇ ਹੋਰ ਦੇ ਦੂਗਾ ਜੀ।
ਠੀਕ ਹੈ ਜੀ। ਤਾਂ ਪਿੰਡ ਦੇ ਵਿੱਚ ਖੇਡ ਗਰਾਊਂਡ ਦੀ ਤੁਸੀਂ ਗੱਲ ਦੱਸੀ ਸੀ ਵੀ ਖੇਡ ਗਰਾਊਂਡ ਵੀ ਬਣਾਏ ਹੋਏ ਨੇਗੇ ਬੱਚਿਆਂ ਵਾਸਤੇ, ਹੁਣ ਆਪਾਂ ਦੇਖ ਕੇ ਵੀ ਆਏ ਹਾਂ।
ਹਾਂਜੀ, ਹਾਂ, ਓਪਨ ਜਿਮ ਤੇ ਚਿਲਡਰਨ ਪਾਰਕ ਬਣਾਏ ਹੋਣ ਜੀ।
ਹੂੰ।
ਉਹਦੇ ਵਿੱਚ ਇਹ ਹੈ ਵੀ ਮੈਂ ਪੱਕਾ ਰੱਖਿਆ ਵੀ ਦਿਨ ਛਿਪਣ ਤੋਂ ਬਾਅਦ ਗਰਮੀ ਜਾਂ ਸਰਦੀ ਹੈ, ਉਸ ਤੋਂ ਬਾਅਦ ਸਿਰਫ ਬੀਬੀਆਂ ਆਉਣਗੀਆਂ, ਬੰਦਾ ਕੋਈ ਨਹੀਂ ਬੈਠੂਗਾ ਉਹਦੇ 'ਚ।
ਹੂੰ। ਹੂੰ। ਅੱਛਾ, ਮਤਲਬ ਬੀਬੀਆਂ ਹੀ ਆਉਣਗੀਆਂ ਤੇ ਬੰਦਾ ਨਹੀਂ ਹੋਣਾ ਚਾਹੀਦਾ।
ਦਿਨ ਛਿਪਣ ਤੋਂ ਬਾਅਦ ਬੰਦਾ ਨਹੀਂ ਚਾਹੀਦਾ, ਦਿਨੇ ਬੰਦੇ ਰਹਿਣਾ ਅਤੇ ਬੀਬੀਆਂ ਆਉਣ ਨਾ ਆਉਣ ਉਹਨਾਂ ਦੀ ਮਰਜ਼ੀ ਹੈ, ਪਰ ਦਿਨ ਛਿਪਣ ਤੋਂ ਬਾਅਦ ਇਕੱਲੀਆਂ ਬੀਬੀਆਂ ਆਉਣਗੀਆਂ ਇੱਥੇ।
ਛਿਪਣ ਤੋਂ ਬਾਅਦ। ਹਾਂ। ਹੂੰ।
ਕਿਉਂ? ਉਹਨਾਂ ਨੇ ਦੁੱਖ ਸੁੱਖ ਕਰਨਾ ਹੈ, ਉਹਨਾਂ ਦੇ ਬਰਾਬਰ ਦਾ ਹੱਕ ਹੈ ਅਤੇ ਉਹਨਾਂ ਨੂੰ ਵੀ ਆਪਦਾ ਟਾਈਮ ਚਾਹੀਦਾ, ਦੁੱਖ ਸੁੱਖ ਕਰ ਲੈਣ, ਇਕੱਠ ਇਕੱਠੇ ਹੋ ਕੇ ਬੈਠ ਜਾਣ ਕਿਤੇ।
ਹਾਂ। ਹਾਂ। ਜੀ।
ਅਤੇ ਓਪਨ ਜਿੰਮ ਹੈ, ਉਹਦੇ 'ਚ ਵਰਜਿਸ਼ ਵੀ ਕਰ ਸਕਦੇ, ਦਿਨੇ ਵੀ ਕਰਦੇ ਨੇ ਅਤੇ ਦਿਨੇ ਨੌਜਵਾਨ ਕਰਦੇ, ਰਾਤ ਨੂੰ ਬੀਬੀਆਂ ਵੀ ਕਰ ਲੈਂਦੀਆਂ।
ਠੀਕ ਹੈ। ਹਾਂਜੀ। ਹੂੰ, ਨਹੀਂ ਠੀਕ ਹੈ, ਬਰਾਬਰ ਦਾ ਸਮਾਂ ਸਭ ਨੂੰ ਵੰਡ ਕੇ ਦਿੱਤਾ ਹੋਇਆ।
ਵੰਡ ਕੇ ਦਿੱਤਾ ਹੋਇਆ ਅਤੇ ਬਾਕੀ ਸਭ ਦਾ ਹੱਕ ਬਰਾਬਰ ਹੈ।
ਜੀ।
ਪਾਰਕ ਤਿੰਨ ਦੋ ਪਾਰਕ ਬਣਾ ਲਏ, ਤੀਜਾ ਸਾਡਾ ਪਿਆ ਹੈ ਬਣਨ ਵਾਲਾ, ਉਹਦੇ 'ਚ ਵੀ ਹੈ।
ਹੂੰ।
ਅਤੇ ਬਾਕੀ ਆ ਢਾਈ ਤਿੰਨ ਕਨਾਲ ਸਾਡੇ ਪੱਚੀ ਪੱਚੀ ਫੁੱਟ ਟੋਏ ਸੀ, ਉਹ ਪਿੱਛੇ ਮੋੜ 'ਤੇ ਉਹ ਵਲ ਕੇ ਰੱਖ ਲਿਆ।
ਹਾਂਜੀ। ਹਾਂਜੀ।
ਕੋਈ ਚੰਗੀ ਬਿਲਡਿੰਗ ਬਿਲਡਿੰਗ ਆਊਗੀ, ਬੈਂਕ ਆਊਗਾ ਜਾਂ ਕੋਈ ਪਿੰਡ ਦਾ ਮੂੰਹ ਹੈ ਇਹ, ਉੱਥੇ ਉਹ ਚੀਜ਼ ਬਣ ਜੂਗੀ।
ਹੂੰ, ਬਿਲਕੁਲ। ਬੈਂਕ ਦੀ ਗੱਲ ਕਰ ਰਹੇ ਸੀਗੇ ਪਿੰਡ ਵਾਲੇ, ਕਹਿੰਦੇ ਵੀ ਬੈਂਕ ਆ ਜੇ ਤਾਂ ਹੋਰ ਬਹੁਤ ਵਧੀਆ ਹੋ ਜੇ ਕੰਮ, ਤੇ ਇੱਕ ਹਸਪਤਾਲ ਛੋਟਾ ਜਿਹਾ, ਕੋਈ ਡਾਕਟਰ ਸਟਾਫ ਵਧੀਆ ਆ ਜੇ ਤੇ ਉਹ ਵੀ ਬਹੁਤ ਵਧੀਆ ਕੰਮ ਹੋ ਜਾਊਗਾ।
ਉਹਦੇ 'ਚ ਭਾਈ ਸਾਨੂੰ ਇੱਕ ਬਦਕਿਸਮਤੀ ਸਾਡੀ ਸੈਂਤੀ ਕਿੱਲੇ ਜ਼ਮੀਨ ਸੀ ਮਾਈ ਭਗਵਾਨ ਕੌਰ ਕੋਲੇ, ਉਹ ਰੈੱਡ ਕਰਾਸ ਨਾਲ ਕਰਾ ਗਈ।
ਹੂੰ। ਅੱਛਾ ਜੀ। ਹੂੰ।
ਰੈੱਡ ਕਰਾਸ ਨੂੰ ਕਹਿੰਦਾ ਵੀ ਮੇਰਾ ਅੱਜ ਕੋਈ ਘਰ ਹੈ ਇੱਥੇ ਹਸਪਤਾਲ ਚਲਾਇਓ।
ਹੂੰ।
ਉਹਨਾਂ ਨੇ ਲੋਕਾਂ ਨੇ ਪਾਸੇ ਆਸੇ ਨੇ ਰੋਕ ਰੋਕ ਕੇ ਹਸਪਤਾਲ ਬਿਲਕੁਲ ਰੋਕ ਲਿਆ, ਥੋੜ੍ਹਾ ਥਾਂ ਰਹਿ ਗਿਆ।
ਹੂੰ।
ਐ doctor M M B B S doctor ਸੀ ਮੈਡਮ ਇੱਥੇ, ਉਹ ਐਮ ਐਸ ਕਰਕੇ ਅਤੇ ਉਹਨਾਂ ਨੇ ਕਰਕੇ ਉਹਨਾਂ ਦੀ bathinda ਬਦਲੀ ਹੋ ਗਈ।
ਹੂੰ। ਹੂੰ।
ਹੁਣ ਡਾਕਟਰ ਵੀ ਨਹੀਂ ਆ ਇੱਥੇ ਅਤੇ ਸਟਾਫ ਵੀ ਬਹੁਤ ਘੱਟ ਆ ਹਸਪਤਾਲ ਬਣੀ। ਹੁਣ ਮੈਂ ਕਿਹਾ ਸੀ ਵੀ ਸਾਨੂੰ ਲਿਖ ਕੇ ਦੇ ਦਿਓ ਵੀ ਹਸਪਤਾਲ ਅਸੀਂ ਉਸ ਥਾਂ 'ਤੇ ਬਣਾ ਦਿੰਦੇ, ਪੰਚਾਇਤ ਬਣਾ ਦੂਗੀ ਅਤੇ ਅਸੀਂ ਹਸਪਤਾਲ ਉੱਥੇ ਲੈ ਆਉਣੇ ਆ।
ਹੂੰ। ਹੂੰ। ਹਾਂਜੀ।
ਉਹ ਕਹਿੰਦੇ ਨਹੀਂ ਜੀ, ਇੱਥੇ ਆਖਿਆ ਵੀ ਇੱਥੇ ਰਹੇ ਅਤੇ ਨਾਲੇ ਇੱਥੇ ਪਿੰਡ ਦਾ ਮੂੰਹ ਹੈ ਜੋ ਉੱਥੇ ਹਸਪਤਾਲ ਆ ਜਾਂਦਾ।
ਹੂੰ। ਹਾਂਜੀ, ਹਾਂਜੀ।
ਅਤੇ ਬਾਕੀ ਰਹਿ ਗਈ ਗੱਲ ਬੈਂਕ ਦੀ, ਇਹ ਬੈਂਕ ਆਪਣੇ ਵੱਸ ਦੀ ਗੱਲ ਨਹੀਂ, ਅਸੀਂ ਲਿਖ ਕੇ ਦਿੱਤਾ ਸਟੇਟ ਬੈਂਕ ਆਫ ਇੰਡੀਆ ਨੂੰ।
ਹੂੰ। ਹਾਂਜੀ।
ਇਹਨਾਂ ਨੇ ਪ੍ਰਪੋਜ਼ਲ ਭੇਜੀ ਹੈ ਆਰ ਬੀ ਆਈ 'ਚ ਬੰਬੇ, ਇਹਨਾਂ ਦਾ ਹੈੱਡਕੁਆਟਰ ਹੈ।
ਹਾਂਜੀ। ਹੂੰ।
ਉਹਦੇ 'ਚ ਹੁਣ ਖੂਹ ਚੱਟਿਆ, ਇਹਦੇ 'ਚ ਆਪਣੀ ਅਪਰੋਚ ਨਹੀਂ ਵੀ ਬੰਬੇ ਜਾ ਕੇ ਪੜਤਾਲ ਕਰਕੇ ਜਾਂ ਕਿਸੇ ਨੂੰ ਪੁੱਛ ਕੇ ਪੜਤਾਲ ਕਰਕੇ।
ਹੂੰ।
ਬਾਕੀ ਇਹ ਬੈਂਕਾਂ ਵਾਲੇ ਵੀ ਥੋੜ੍ਹਾ ਜਿਹਾ ਮਨ ਮਰਜ਼ੀ ਦੇ ਮਾਲਕ ਹੈ।
ਹੂੰ।
ਕਿਸੇ ਕਿਸੇ ਪਿੰਡ ਤਾਂ ਮਗਰ ਮੂਹਰੇ ਚਾਰ ਚਾਰ ਪੰਜ ਪੰਜ ਬੈਂਕ ਚਲੇ ਜਾਂਦੇ ਨੇ।
ਹਾਂ।
ਹੁਣ ਸਾਡੇ ਪਿੰਡ ਵੀ ਕਰੋੜਾਂ ਦੀ ਜ਼ਿਆਦਾ ਵਿਕਣ ਲੱਗ ਗਈ, ਇੱਥੇ ਇੱਕ ਨਹੀਂ ਆਉਂਦਾ, ਹਾਲਤ ਕੋਈ ਹੈ ਨਹੀਂ।
ਹੂੰ। ਹੂੰ।
ਸਾਡੇ ਪਿੰਡ ਢਾਈ ਢਾਈ ਤਿੰਨ ਤਿੰਨ ਕਰੋੜ ਦਾ ਕਿੱਲਾ ਵਿਕਣ ਲੱਗ ਗਿਆ ਅਤੇ ਪੈਸੇ ਹੈਗੇ, ਪਰ ਬੈਂਕ ਆਵੇ ਕੋਈ ਫੇਰ ਹੀ ਹੈ।
ਅੱਛਾ ਜੀ।
ਇਹ ਤਾਂ ਜਗ੍ਹਾ ਵੀ ਰੱਖੀ ਹੈ ਬੈਂਕ ਵਾਸਤੇ, ਉਹ ਸਾਂਝੀ ਪੰਚਾਇਤ ਦੀ ਥਾਂ ਪਈ ਹੈ ਅਤੇ ਬੈਂਕ ਆਵੇ ਭਾਵੇਂ ਕੱਲ੍ਹ ਨੂੰ ਆ ਜਾਏ ਇੱਥੇ, ਪਰ ਬੈਂਕਾਂ ਦੀ ਆਪਦੀ ਮਰਜ਼ੀ ਪਕਾਉਂਦੇ ਨੇ।
ਹੂੰ।
ਜਿੱਥੇ ਕਿਤੇ ਮਗਰ ਮੂਹਰੇ ਜਾਂਦੇ ਚਾਰ ਚਾਰ ਜਾਂਦੇ ਨਹੀਂ, ਇੱਕ ਵੀ ਨਹੀਂ ਆਉਂਦਾ। ਸਾਡੇ ਸਜਾਏ ਨਹੀਂ ਬੈਂਕ ਵਾਲੇ।
ਚਲੋ, ਤੁਸੀਂ ਸੈਟੀਸਫਾਈਡ ਹੋ, ਸੰਤੁਸ਼ਟ ਹੋਗੇ ਵੀ ਤੁਸੀਂ ਜਿਹੜੇ ਕੰਮ ਕਰਾਏ ਨੇ? ਠੀਕ ਆ, ਵਧੀਆ।
ਬ- ਬਹੁਤ ਵਧੀਆ ਭਾਈ। ਇੱਕ ਵਾਰ ਆਹ ਬੈਂਕ ਦਾ ਮਨ 'ਚ ਜ਼ਰੂਰ ਮੇਰੇ 'ਚ ਰਹਿ ਗਿਆ ਵੀ ਇਹ ਵੀ ਆਉਂਦਾ, ਲੋਕਾਂ ਨੂੰ ਸਹੂਲਤ ਮਿਲਣੀ ਜਾਂਦੀ, ਪਰ ਇਹ ਬੱਸ ਦੀ ਗੱਲ ਨਹੀਂ ਸੀ ਪੰਚਾਇਤ ਦੇ ਜਾਂ ਸਾਡੇ ਤੇ ਇਹ ਰਹਿ ਗਿਆ।
ਅੱਛਾ ਜੀ। ਹੂੰ ਹੂੰ।
ਚਲੋ ਇਹ ਵੀ ਆਪੇ ਭਲਾ ਕਰੂਗਾ ਪਰਮਾਤਮਾ, ਆ ਜੂਗਾ ਜੀ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਅਹਿਮ ਗੱਲਬਾਤ ਕੀਤੀ ਹੈ।
ਸੋ ਧੰਨਵਾਦ ਭਾਈ ਤੁਹਾਡਾ ਬਹੁਤ ਬਹੁਤ।